ਆ ਇੱਕ ਪੰਦਰਾਂ ਮਾਰਚ ਦੀ ਖਬਰ ਹੈ, ਜਿਹਦੇ ਵਿੱਚ ਤਿੰਨ ਜੰਗਲੀ ਸੂਰ ਤੇ ਸਾਂਬਰ ਭੇਤ ਭਰੀ ਹਾਲਾਤ 'ਚ ਮਰੇ, ਪੰਜਾਬੀ ਟ੍ਰਿਬਿਊਨ 'ਚ ਆਈ ਸੀਗੀ। ਇਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਤਿੰਨ ਜਿਹੜੇ ਜੰਗਲੀ ਸੂਰ ਹੈ, ਉਹ ਤਲਵਾੜੇ ਲਵੇ ਪਾਣੀ ਪੀ ਕੇ ਅ, ਬੇਹੋਸ਼ ਪਏ ਸੀਗੇ ਤੇ ਡੀਐਫਓ ਉਹਨਾਂ ਦਾ ਪੋਸਟਮਾਰਟਮ ਕਰਕੇ ਜਾਂਚ ਲੈ ਰਿਹਾ ਹੈਗਾ ਕਿ ਮੌਤ ਕਿਸ ਪੱਖੋਂ ਹੋਈ ਹੈ। ਇਹੀ ਖਬਰ ਦੱਸਦੀ ਹੈ ਕਿ ਉਹਨਾਂ ਨੂੰ ਇਹ ਸ਼ੱਕ ਹੈਗਾ ਕਿ ਕੋਈ ਜ਼ਹਿਰੀਲਾ ਪਾਣੀ ਅ, ਜਿਹੜਾ ਇੰਡਸਟਰੀ ਨੇ ਛੱਡਿਆ ਹੈਗਾ, ਉਹ ਹਿਮਾਚਲ ਦੀ ਇੰਡਸਟਰੀ ਨੇ ਨਦੀ ਸਤਲੁਜ 'ਚ ਸੁੱਟਤਾ ਹੈਗਾ, ਜਿਸ ਕਰਕੇ ਇਹ ਸੂਰਾਂ ਬੇਹੋਸ਼ ਪਏ ਸੀਗੇ ਤੇ ਮੁੜ ਕੇ ਮਰ ਗਏ, ਜਿਸ ਕਰਕੇ ਉਹਨਾਂ ਦਾ ਪੋਸਟਮਾਰਟਮ ਹੋਇਆ। ਜੇ ਸੂਰਾਂ ਦਾ ਹਾਲਤ ਇਹੋ ਜਿਹੀ ਹੋ ਸਕਦੀ ਹੈ ਤਾਂ ਸਵਾਲ ਉੱਠਦਾ ਹੈ ਕਿ ਪੰਜਾਬ ਦੇ ਬੰਦਿਆਂ ਦੇ ਵਾਤਾਵਰਣ ਤੇ ਇਹਦਾ ਕੀ ਅਸਰ ਪੈ ਰਿਹਾ ਹੈਗਾ। ਇਹ ਇੱਕ ਬਹੁਤ ਸੀਰੀਅਸ ਇੰਟਰਸਟੇਟ ਮੁੱਦਾ ਹੈਗਾ ਔਰ ਇਹਦੇ ਉੱਤੇ ਰਾਈਪੇਰੀਅਨ ਕਾਨੂੰਨ ਵੀ ਲਾਗੂ ਹੁੰਦਾ ਹੈਗਾ। ਜਿਹੜਾ ਭਾਰਤ ਹੈ, ਉਹ United Nation Convention on Non Navigational Uses of International Watercourses, ਕਿਉਂਕਿ ਸਤਲੁਜ ਚਾਈਨਾ ਤੋਂ ਇੱਥੋਂ ਆਉਂਦੀ ਹੈਗੀ ਹੈ, ਉਹਦੇ ਤਹਿਤ ਰਾਈਪੇਰੀਅਨ ਕਾਨੂੰਨ ਨੂੰ ਸਿਆਣਦੀ ਹੈਗੀ ਹੈ। ਤੇ ਉਹਦੇ ਵਿੱਚ ਜਿਹੜਾ ਆਰਟੀਕਲ ਸੱਤ ਹੈਗਾ, ਜਿਹੜਾ ਕਹਿੰਦਾ "Watercourses state shall take all appropriate measures to prevent causing significant harm to other watercourse states", ਮਤਲਬ ਕਿ ਜੇ ਤੁਹਾਡਾ ਪਾਣੀ ਵਗਦਾ ਹੈ, ਤੁਸੀਂ ਉਹਨੂੰ ਇੰਨੀ ਗੰਦੀ ਹਾਲਾਤ 'ਚ ਥੱਲੇ ਨਹੀਂ ਭੇਜ ਸਕਦੇ ਜਿਹੜੇ ਥੱਲੜੇ ਵਰਤ ਰਹੇ ਹੈ ਕਿ ਉਹਨਾਂ ਨੂੰ ਹਾਰਮ ਪਹੁੰਚੇ। ਤੇ Article twenty-one of the United Nations Convention says ਕਿ obligates states to prevent pollution of international watercourses, ਠੀਕ ਹੈ ਨਾ ਜੀ? ਤੇ ਇਹਦੇ ਵਿੱਚ ਬਹੁਤ ਤਗੜੇ ਕੇਸ ਵੀ ਰਹੇ ਹੈ, ਜਿਵੇਂ ਟ੍ਰੇਲ ਸਮੈਲਟਰ, ਹਵਾ ਉੱਠਦੀ ਸੀ ਕੈਨੇਡਾ ਤੋਂ ਅਮਰੀਕਾ ਜਾਂਦੀ ਸੀ, ਉਹ ਇੰਟਰਨੈਸ਼ਨਲ ਪੱਧਰ ਤੇ ਵੀ ਰੋਕਿਆ ਗਿਆ ਤੇ ਇਨ- ਇੰਡੀਆ ਬੰਗਲਾਦੇਸ਼ ਤੇ ਗੰਗਾ ਦੇ ਪਾਣੀ ਦੇ ਉੱਤੇ ਵੀ ਇਹ ਕੇਸ ਹੋਇਆ ਤੇ ਪੋਲਿਊਸ਼ਨ ਰੋਕੀ ਗਈ ਹੈ। ਤੇ ਇਹਦੇ ਵਿੱਚ ਅਸੀਂ ਸਮਝਦੇ ਹਾਂ ਕਿ P P C B, Punjab Pollution Control Board ਨੇ ਦਿਖਾਇਆ ਹੈਗਾ ਕਿ ਇੰਡਸਟਰੀਅਲ ਐਫਲੂਐਂਟਸ ਕਾਫੀ ਅ, ਇਸ ਪਾਣੀ 'ਚ ਆ ਰਹੇ ਹੈ, ਜਿਹਦੇ ਵਿੱਚ ਲੈਡ, ਕੈਡਮੀਅਮ ਤੇ ਮਰਕਰੀ ਤੇ ਬਾਇਓਲੋਜੀਕਲ ਕੰਟੈਮੀਨੇਟਸ ਸਤਲੁਜ ਰਿਵਰ 'ਚ ਆ ਰਹੇ ਹੈ। ਤੇ Wild Life Institute of India ਨੇ ਵੀ ਨੋਟ ਕੀਤਾ ਹੈਗਾ ਕਿ ਇਹ ਜਿਹੜਾ ਜਲ ਅ, ਅ, ਵਾਤਾਵਰਣ ਹੈ, ਉਹਦੇ ਵਿੱਚ ਵੀ ਬਹੁਤ ਪੋਲਿਊਸ਼ਨ ਦਿਖਾ ਰਿਹਾ ਹੈਗਾ। ਸੈਂਟਰਲ ਵਾਟਰ ਕਮਿਸ਼ਨ ਨੇ ਵੀ ਇਹ ਇੰਟਰਸਟੇਟ ਰਿਵਰ ਪੋਲਿਊਸ਼ਨ ਐਗਰੀਕਲਚਰ ਦੇ ਵਿੱਚ ਅਸਰ ਕਰਦੀ ਦਿਖਾਈ ਹੈਗੀ ਹੈ। ਜਿਹੜਾ ਭਾਰਤ ਦਾ ਕਾਨੂੰਨ ਆ, ਉਹਦੇ ਵਿੱਚ ਜਿਹੜਾ ਈਜ਼ਮੈਂਟ ਐਕਟ ਹੈਗਾ ਅਠਾਰਾਂ ਸੌ ਬਿਆਸੀ ਦਾ, ਉਹਦੇ ਵਿੱਚ Punjab has riparian right to receive unpolluted water from the Satluj River, which Himachal Pradesh has violated uh, uh, ਸਾਡਾ ਪੰਜਾਬ ਦਾ ਹੱਕ। ਤੇ ਕਾਮਨ ਲਾਅ ਦਾ ਪ੍ਰਿੰਸੀਪਲ ਰਾਈਪੇਰੀਅਨ ਰਾਈਟਸ ਦਾ ਮੈਂਡੇਟ ਕਰਦਾ ਹੈ ਕਿ ਜਿਹੜੀ ਅਪਸਟ੍ਰੀਮ ਸਟੇਟ ਹੈ may not substantially alter the natural condition of a shared river to the detriment of a downstream state। ਮਤਲਬ ਕਿ ਉੱਤੇ ਤੁਸੀਂ ਇਹੋ ਜਿਹਾ ਵਰਤਾਅ ਨਹੀਂ ਕਰ ਸਕਦੇ ਪਾਣੀ ਦਾ ਕਿ ਹੇਠਲਾ ਗੰਦਲਾ ਜਾਂ ਕਿਸੇ ਤਰ੍ਹਾਂ ਦੀ ਕੰਟੈਮੀਨੇਸ਼ਨ ਹੋ ਜੇ। ਤੇ ਇਹ violation of Interstate Water Disputes Act ਵੀ ਹੈਗਾ, ਠੀਕ ਹੈ ਨਾ ਜੀ? ਐਨਵਾਇਰਮੈਂਟਲ ਤੇ ਵਾਈਲਡ ਲਾਈਫ ਲਾਜ਼ ਦਾ ਵੀ ਵਾਇਲੇਸ਼ਨ ਹੈਗਾ, Prevention and Control of Pollution Act Water ਦਾ ਉੱਨੀ ਸੌ ਚੁਹੱਤਰ ਦਾ, ਐਨਵਾਇਰਮੈਂਟਲ ਪ੍ਰੋਟੈਕਸ਼ਨ ਐਕਟ ਉੱਨੀ ਸੌ ਛਿਆਸੀ ਦਾ, ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਉੱਨੀ ਸੌ ਬਹੱਤਰ ਦਾ, ਉਹਦੇ ਵੀ ਇਹ ਉਲੰਘਣਾ ਹੈਗੀ ਹੈ। ਫਿਰ ਜਿਹੜੀ ਸੁਪਰੀਮ ਕੋਰਟ ਨੇ ਡਾਕਟਰੀਨ ਭਾਰਤ 'ਚ ਖੜੀ ਕੀਤੀ ਹੈ, ਪੋਲਿਊਟਰ ਪੇਜ਼ ਪ੍ਰਿੰਸੀਪਲ, ਜਿਹੜਾ ਐਮਸੀ ਮਹਿਤਾ ਵਰਸਸ ਕਮਲਨਾਥ ਦਾ ਫੇਮਸ ਕੇਸ ਹੈਗਾ, ਉਹਦੇ ਵਿੱਚ natural resources such as rivers are held in public trust, ਉਹਦੀ ਵੀ ਉਲੰਘਣਾ ਕੀਤੀ ਹੈ ਕਿ ਇਹ ਕਿਸੇ ਇੱਕ ਬੰਦੇ ਦੀ ਚੀਜ਼ ਨਹੀਂ ਹੈ, ਸਾਰੇ ਸਮਾਜ ਦੀ ਚੀਜ਼ ਹੈਗੀ ਹੈ। ਤੇ ਇਹ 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 ਸਾਰਾ ਅੱਗੇ ਉਹਨਾਂ ਦਾ ਹੈਗਾ ਪੋਲਿਊਟਰ ਪੇਜ਼ ਪ੍ਰਿੰਸੀਪਲ, ਉਹਨੂੰ ਇਹਦਾ ਮੁਆਵਜ਼ਾ ਦੇਣਾ ਪਊਗਾ ਹਿਮਾਚਲ ਪ੍ਰਦੇਸ਼ ਨੂੰ, ਠੀਕ ਹੈ ਨਾ ਜੀ? ਤੇ ਇਹਦੇ ਵਿੱਚ ਪੰਜਾਬ ਦੇ inalienable riparian rights over Satluj River ਇਹ ਸਟੇਟ ਬਣਾ ਸਕਦਾ ਹੈਗਾ, ਕਿਉਂਕਿ ਇਹ ਨੁਕਸਾਨ ਸਟੇਟ ਦਾ ਹੋਇਆ ਹੈ। ਜੇ ਅਟਾਰਨੀ ਜਨਰਲ ਸਾਹਿਬ, ਜਿਹਨੂੰ ਅਸੀਂ ਕੋਸ਼ਿਸ਼ ਕਰਾਂਗੇ ਮਿਲਣ ਦੇ, ਜਾਂ ਚੀਫ ਮਿਨਿਸਟਰ ਡਾਇਰੈਕਟ ਕਰੇ ਕਿ ਸਾਡੇ ਪੰਜਾਬ ਦੇ ਹੱਕ ਵਾਇਲੇਟ ਹੋਏ ਹੈ ਔਰ ਉਹ ਰਾਈਪੇਰੀਅਨ ਲਾਅ ਦੇ ਅਧੀਨ ਵਾਇਲੇਟ ਹੋਏ ਹੈ। ਪੰਜਾਬ ਦਾ ਰਾਈਪੇਰੀਅਨ ਲਾਅ ਵੀ ਤਗੜਾ ਹੁੰਦਾ, ਜਿਹਦੇ ਨਾਲ ਕੱਲ ਸਾਡੇ ਛੇੜ ਛੜਾਪਾ ਪਾਣੀ ਦਾ ਨਹੀਂ ਹੋ ਸਕਦਾ ਹੈਗਾ। ਇਹਦੇ ਵਿੱਚ ਅਸੀਂ ਸੁਪਰੀਮ ਕੋਰਟ ਨੂੰ ਅਪਰੋਚ ਕਰਕੇ ਮੈਂਡੇਮਸ ਵੀ ਅਪਲਾਈ ਹੋਊਗੀ ਤੇ ਸੁਪਰੀਮ ਕੋਰਟ ਅਥਾਰਟੀ ਇਸ ਤੇ ਹੈ, ਕਿਉਂਕਿ ਇੰਟਰਸਟੇਟ ਡਿਸਪਿਊਟ ਹੈਗਾ, ਸੋ ਇਹ ਤਕਰੀਬਨ ਸੁਪਰੀਮ ਕੋਰਟ ਹੀ ਸੁਣੂਗਾ। ਸੋ ਅਸੀਂ ਅਟਾਰਨੀ ਜਨਰਲ ਸਾਹਿਬ ਨੂੰ ਇਹ ਬੇਨਤੀ ਕਰਾਂਗੇ ਤੇ ਸੈਂਟਰਲ polution ਬੋਰਡ ਨੂੰ ਤੇ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਨੂੰ ਵੀ ਅਸੀਂ ਅਪਰੋਚ ਕਰਾਂਗੇ ਕਿ ਇਹਦਾ ਜਿਹੜਾ ਨੁਕਸਾਨ ਹੈ ਉਹ ਦੇਖੇ ਤੇ ਉਹਦਾ ਹਿਸਾਬ ਕਿਤਾਬ ਲਏ। ਤੇ ਇਹ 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 ਸਾਡੀ ਅੱਜ ਦੀ ਪਲੀ ਹੈ। ਹੁਣ ਤੁਸੀਂ ਦੇਖੋ, ਪੰਜਾਬ ਦੀ ਇੰਡਸਟਰੀ ਅੱਜ ਉਰਿਓਂ ਸਾਰੀ ਉੱਡ ਗਈ ਹੈ। ਕਿਉਂ ਉੱਡੀ ਹੈ? ਕਿਉਂਕਿ ਗਵਾਂਢੀ ਹਿਮਾਚਲ ਪ੍ਰਦੇਸ਼ ਨੂੰ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ ਜੀਐਸਟੀ ਤੇ ਰਿਆਇਤ ਦੇਤੀ, ਠੀਕ ਹੈ ਨਾ ਜੀ? ਹੁਣ ਪਹਿਲਾਂ ਤਾਂ ਸਾਡੇ ਸਾਰੀ ਇੰਡਸਟਰੀ ਚੱਕ ਕੇ ਹਿਮਾਚਲ ਲੈ ਗਿਆ, ਹੁਣ ਇਹ ਤਾਂ ਜਿਵੇਂ ਸਾਨੂੰ ਨੁਕਸਾਨ ਹੋਇਆ ਉਹਦੇ ਤੇ ਥੁੱਕਣ ਵਾਲੀ ਗੱਲ ਹੈ ਕਿ ਅਸੀਂ ਤੁਹਾਡੀ ਇੰਡਸਟਰੀ ਲੈ ਗਏ, ਗੰਦ ਅਸੀਂ ਤੁਹਾਨੂੰ ਵਾਪਸ ਭੇਜਣਾ। ਮਤਲਬ ਇਹ ਤਾਂ ਬਹੁਤ ਅ, ਅਜੀਬ ਜਿਹੀ ਗੱਲ ਹੈ ਕਿ ਸੈਂਟਰ ਨੇ ਸਾਡਾ ਸਾਰਾ ਇੰਡਸਟਰੀ ਨੂੰ ਫ੍ਰੀ ਉੱਥੇ ਬਿਠਾਤਾ ਹੈਗਾ, ਹੁਣ ਉਹਦਾ ਦਾ ਥੁੱਕਿਆ ਹੋਇਆ ਸਾਡੇ ਉੱਤੇ ਸੁੱਟ ਰਹੇ ਆ ਕਿ ਤੁਸੀਂ ਤਾਂ ਕਿਸੇ ਕੰਮ ਦੇ ਨਹੀਂ। ਪੰਜਾਬ ਨੂੰ ਇਹ ਬਹੁਤ ਬੁਰੀ ਤਰ੍ਹਾਂ ਅ, ਵਰਤ ਰਹੇ ਹੈਗੇ ਆ। ਸਾਡੇ ਪਾਣੀ ਕਦੀ ਚੱਕ ਕੇ ਰਾਜਸਥਾਨ, ਜਿੱਥੇ ਕਦੀ ਸਤਲੁਜ, ਬਿਆਸ, ਰਵੀ ਅ, ਉਹ ਉਹ ਕਦੀ ਵਹੀਆਂ ਹੀ ਨਹੀਂ ਸੀਗੀਆਂ, ਉੱਥੇ ਸਾਡਾ ਪਾਣੀ ਭੇਜਤਾ ਹੈਗਾ। ਹ- ਅ, ਕੀ ਕਹਿੰਦੇ ਆ, ਹੁਣ ਕਹਿੰਦੇ ਆ ਕਿ ਸਰਸਵਤੀ ਨਦੀ ਇੱਥੇ ਵਹਿੰਦੀ ਹੁੰਦੀ ਸੀ, ਜਿਸ ਤਹਿਤ ਇਹ ਸੋਚ ਰਹੇ ਆ, ਆਰਐਸਐਸ ਕਹਿੰਦੀ ਹੈ ਕਿ ਅਸੀਂ ਇਹ ਨਦੀ ਕੱਢ ਕੇ ਗੁਜਰਾਤ ਤਾਈਂ ਲੈ ਕੇ ਜਾਣੀ ਹੈਗੀ ਆ, ਪੁਰਾਤਨ ਸਮੇਂ 'ਚ ਵਗਦੀ ਹੁੰਦੀ ਸੀਗੀ। ਮਤਲਬ ਪੰਜਾਬ ਦਾ ਹਰੇਕ ਪੱਖੋਂ ਨੁਕਸਾਨ ਇਹ ਕਰੀ ਜਾ ਰਹੇ ਹੈਗੇ ਆ। ਤੇ ਤਰਸ ਦੇ ਹਾਲ ਸਾਡੇ ਇਹ ਹੈ ਕਿ ਜਿਹੜੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਹੈ, ਉਹ ਇਹਦੇ ਬਾਰੇ ਬੋਲਦੇ ਹੀ ਨਹੀਂ ਹੈਗੇ, ਨਾ ਕਿਸੇ ਨਾਲ ਪੰਗਾ ਲੈਂਦੇ ਆ। ਤੁਸੀਂ ਦੇਖਿਆ ਕਿਵੇਂ ਜਦ ਹਰਿਆਣਾ ਪੁਲਿਸ ਅ, ਜ਼ਿਮੀਂਦਾਰਾਂ ਦੇ ਬਰਖਲਾਫ ਪੰਜਾਬ ਦੇ ਅੰਦਰ ਆ ਕੇ ਉਹਨਾਂ ਦੇ ਉੱਤੇ ਹਮਲੇ ਕਰ ਰਹੀ ਸੀ, ਉਦੋਂ ਨਹੀਂ ਬੋਲਿਆ। ਹੁਣ ਹਿਮਾਚਲ ਆਪਣਾ ਗੰਦ ਤੁਹਾਡੇ ਵੱਲ ਸੁੱਟ ਰਹੀ ਹੈ। ਤੁਸੀਂ ਮੈਂ ਡੀਸੀ ਸਾਹਿਬ ਨੂੰ WhatsApp ਭੇਜਿਆ ਸੀ, ਉਹਨਾਂ ਨੇ ਕਿਹਾ ਮੈਂ ਗਿਆਰਾਂ ਤਰੀਕ ਤੋਂ ਇਹਦੇ ਬਾਰੇ ਦੇਖ ਰਿਹਾ ਹਾਂ। ਮੈਂ ਬਿਲਾਸਪੁਰ ਦੇ ਡੀਸੀ ਨੂੰ ਅ, ਚਿੱਠੀ ਭੇਜੀ ਹੈ, ਪਰ ਜਿੰਨੀ ਦੇਰ ਇਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਹੋਊਗੀ, ਜਿਵੇਂ ਡੀਐਫਓ ਦੀ ਰਿਪੋਰਟ ਛੇਤੀ ਨਹੀਂ ਆਊਗੀ, ਉਹਦਾ ਪੋਸਟਮਾਰਟਮ ਦਾ ਨਹੀਂ ਆਊਗਾ, ਜਿਹੜਾ ਅ, ਪਾਣੀ ਦੀ ਟੈਸਟਿੰਗ ਹੈ ਤੇ ਉੱਥੇ ਅ, ਇਹਦੀ ਇਨਵੈਸਟੀਗੇਸ਼ਨ ਨਹੀਂ ਹੁੰਦੀ, ਓਨੀ ਦੇਰ ਇਹ ਕੇਸ ਬਣਨਾ ਹੀ ਨਹੀਂ ਹੈਗਾ। ਤੇ ਇਹਦੇ ਉੱਤੇ ਉਸ ਪੱਧਰ ਦਾ ਨਿਗਾਹ ਸਰਕਾਰ ਦੀ ਹੈ ਨਹੀਂ, even though it is an interstate dispute. ਸੋ ਅਸੀਂ ਸਮਝਦੇ ਹਾਂ ਕਿ ਭਗਵੰਤ ਸਿੰਘ ਮਾਨ ਇੱਕ ਕਮਜ਼ੋਰ ਚੀਫ ਮਿਨਿਸਟਰ ਹੈ, ਜਿਹੜੇ ਦਾਬੇ ਹੇਠ ਇਹਦੇ ਉੱਤੇ ਪੁਰਜੋਰ ਕੰਮ ਕਰ ਨਹੀਂ ਰਿਹਾ, ਇਹਨੂੰ ਮੁੱਦਾ ਨਹੀਂ ਬਣਾ ਰਿਹਾ, ਇਹਨੂੰ ਦਫਨਾਣਾ ਚਾਹੁੰਦਾ ਹੈਗਾ। ਇਹਨੂੰ ਚਾਹੀਦਾ ਹੈ ਕਿ ਇਹ ਭਾਈਬੰਦੀ 'ਚ ਪੰਜਾਬ ਦੇ ਸਾਰੇ ਹੱਕ ਗਵਾ ਦੂਗਾ। ਰਾਈਪੇਰੀਅਨ ਲਾਅ ਲਾਗੂ ਨਹੀਂ ਕਰ ਰਿਹਾ ਹੈਗਾ, ਉਹਦੇ ਉੱਤੇ ਇਹਦੇ ਅਟਾਰਨੀ ਜਨਰਲ ਨੇ ਕੋਈ ਐਕਸ਼ਨ ਨਹੀਂ ਲਿੱਤਾ ਹੈਗਾ, ਉਹਨਾਂ ਨੇ ਆਪਣਾ ਡੇਟਾ ਨਹੀਂ ਕਲੈਕਟ ਕੀਤਾ ਹੈਗਾ ਔਰ ਇਹ ਮੁੱਦਾ ਵੀ ਇਹਨਾਂ ਨੇ ਬਿਲਕੁਲ ਅ, ਥੱਲੇ ਦਫਨਾ ਦੇਣਾ ਹੈਗਾ। ਸੋ ਅਸੀਂ ਅੱਜ ਅ, ਸਾਰੇ ਪੰਜਾਬ ਨੂੰ ਜਗਾਉਣ ਆਏ ਹਾਂ ਕਿ ਇਹ ਅ, ਜ਼ਹਿਰ ਹਿਮਾਚਲ ਪੰਜਾਬ ਵੱਲ ਸੁੱਟ ਰਿਹਾ ਤੇ ਇਹਦੇ ਉੱਤੇ ਸਾਰੇ ਪੰਜਾਬੀਆਂ ਨੂੰ ਆਪਣੇ ਆਪ ਦੇ ਉੱਤੇ ਅ, ਗੌਰ ਕਰਨੀ ਚਾਹੀਦੀ ਹੈ, ਆਪਣੇ ਜਲ ਵਾਤਾਵਰਣ ਦੇ ਉੱਤੇ ਦੇਖਣਾ ਚਾਹੀਦਾ ਹੈ, ਆਪਣੇ ਜੰਗਲਾਤ ਮਹਿਕਮੇ ਦੇਖਣੇ ਚਾਹੀਦੇ ਹੈ। ਇਹ ਨਹੀਂ ਹੋ ਸਕਦਾ ਕਿ ਹਿਮਾਚਲੀ ਸਾਡੇ ਸੂਰਾਂ ਦਾ ਸ਼ਿਕਾਰ ਖੇਡ ਕੇ ਆਪਣੇ ਪੈਸੇ ਬਣਾ ਕੇ, ਇੰਡਸਟਰੀ ਲਾ ਕੇ ਸਾਡਾ ਉਰੇ ਨੁਕਸਾਨ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਤੁਸੀਂ ਤਾਂ ਇਹ ਗੱਲ ਕਰ ਰਹੇ ਹੋ, ਠੀਕ ਹੈ ਤੁਹਾਡੀ ਗੱਲ ਫਿਰ, ਪਰ ਜਿਹੜੀ ਸਟੇਟ ਗਵਰਨਮੈਂਟ ਹੈ, ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ, ਉਹ ਤਾਂ ਇਹ ਗੱਲ ਕਰ ਰਹੀ ਹੈ ਵੀ ਜਿਹੜਾ ਸਤਲੁਜ ਹੈ ਉਹਦੇ ਵਿੱਚੋਂ ਪਾਣੀ ਦਾ ਫਲੋ ਵਧਾ ਕੇ ਜਿਹੜੀ ਸਰਹੰਦ ਨਹਿਰ ਤੇ ਸਰਹੰਦ ਨਹਿਰ ਤੋਂ ਬਾਅਦ ਦੇ ਵਿੱਚ ਦਸ਼ਮੇਸ਼ ਨਹਿਰ ਨਵੀਂ ਬਣਾ ਰਹੇ ਆ, ਇੱਕ ਮਾਲਵਾ ਨਹਿਰ ਨਵੀਂ ਬਣਾਉਣ ਦੀ ਗੱਲਾਂ ਕਰ ਰਹੇ ਆ, ਤਾਂ ਇਹ ਸਾਰੇ ਪ੍ਰੋਜੈਕਟ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਦਸ਼ਮੇਸ਼ ਨਹਿਰ ਤਾਂ ਵਧੀਆ ਗੱਲ ਹੈ। ਜੇ ਹੁਣ ਜੇ ਤੁਸੀਂ ਇੱਧਰ ਨੂੰ ਜਾਓਗੇ, ਜਿਉਂ-ਜਿਉਂ ਚੰਡੀਗੜ੍ਹ ਨੂੰ ਜਾਂਦੇ ਹੋ, ਪਾਣੀ ਤਾਂ ਹੈ ਹੀ ਨਹੀਂ। ਜਿਹੜਾ ਬੋਰ ਉੱਥੇ ਚਾਲੀ ਪੰਜਾਹ ਫੁੱਟ ਤੇ ਹੁੰਦਾ ਸੀ, ਹੁਣ ਦੋ ਦੋ ਸੌ ਫੁੱਟ ਤੇ ਹੋ ਰਿਹਾ ਹੈਗਾ। ਜਿਹੜਾ ਗਰਾਊਂਡ ਵਾਟਰ ਡਿਪਲੀਸ਼ਨ ਹੈ, ਉਹਨੂੰ ਪੰਜਾਬ ਦੇ ਪਾਣੀ ਨਾਲ ਪੰਜਾਬ ਦੇ ਇਲਾਕੇ 'ਚ ਪਹੁੰਚਾਉਣਾ ਤਾਂ ਵਧੀਆ ਗੱਲ ਹੈ। ਪੰਜਾਬ ਦਾ ਪਾਣੀ ਹਰਿਆਣੇ, ਦਿੱਲੀ, ਰਾਜਸਥਾਨ ਨੂੰ ਜਾਏ, ਉਹ ਮਾੜੀ ਗੱਲ ਹੈ। ਸੋ ਦਸ਼ਮੇਸ਼ ਨਹਿਰ ਦਾ ਜਿਹੜਾ ਪ੍ਰੋਜੈਕਟ ਹੈ ਵਿਦਇਨ ਪੰਜਾਬ, ਉਹ ਤਾਂ ਅੱਛੀ ਗੱਲ ਹੈ। ਜਿਹੜੇ ਇੱਧਰ ਨੂੰ ਦੂਜੀ ਨਹਿਰ ਕੱਢਣੀ ਹੈ, ਉਹ ਵੀ ਜੇ ਪੰਜਾਬ ਤਾਈਂ ਪਾਣੀ ਪਹੁੰਚਾਉਂਦੀ ਹੈ, ਉਹ ਵੀ ਅੱਛੀ ਗੱਲ ਹੈਗੀ ਹੈ। ਸੋ ਉਹਦਾ ਤਾਂ ਸਾਡਾ ਕੋਈ ਰੌਲਾ ਨਹੀਂ, ਪਰ ਜਿਹੜੀ ਚੀਜ਼ ਉਹ ਨਦੀਆਂ 'ਚ ਵਹਿਣੀ ਹੈ, ਜੇ ਉਹ ਜ਼ਹਿਰ ਹੈ, ਉਹ ਤਾਂ ਫਿਰ ਬਹੁਤ ਵੱਡੀ ਗੱਲ ਹੈ ਜੀ।
ਤਾਂ ਤੁਹਾਨੂੰ ਲੱਗਦਾ ਨਹੀਂ ਵੀ ਇਹ ਨਹਿਰਾਂ ਵੀ ਅੱਗੇ ਤੋਂ ਅੱਗੇ ਵਧਾਈਆਂ ਜਾਣ ਜਾਣਗੀਆਂ ਸਮਾਂ ਹੋਏ ਤਾਂ ਭਾਵੇਂ ਪੰਜਾਬ ਤੱਕ ਸੀਮਿਤ ਦੱਸੀਆਂ ਜਾ ਰਹੀਆਂ ਨੇ, ਜੇ ਇਹ ਨਹਿਰਾਂ ਅੱਗੇ ਵਧਦੀਆਂ ਨੇ ਦੂਜੇ ਸਟੇਟਾਂ ਦੇ ਵੱਲ ਫਿਰ?
Kushalpal ਜੀ ਇਹਦੇ ਬਾਰੇ ਵਿਚਾਰ ਕਰਦੇ ਹੈਗੇ ਆ, ਦੱਸੋ।
ਇਸ ਤਰ੍ਹਾਂ ਹੈ ਜੀ, ਜਿਹੜਾ ਕਨਸੈਪਟ ਹੈਗਾ ਨਾ ਦਸ਼ਮੇਸ਼ ਨਹਿਰ ਦਾ, ਇਹ ਆਪਣੇ ਪੋਲੀਟੀਕਲ ਆਪਣੇ ਮੈਨੀਫੈਸਟੋ ਵਿੱਚ ਵੀ ਸੀਗਾ। ਉਹਦੇ 'ਚ ਜਿਹੜਾ ਤੁਸੀਂ ਯੂਰਪ ਜਾਂ ਨਾਰਥ ਅਮਰੀਕਾ ਨੂੰ ਦੇਖੋ ਨਾ ਜੀ, ਇਹਨੇ ਜਿਹੜੀ ਪੰਜਾਬ ਦੀ ਲੁੱਟ ਹੋਈ ਹੈ, ਇਹਨਾਂ ਨੇ ਨਹਿਰਾਂ ਕੱਢ ਕੇ ਬਾਹਰ ਲੈ ਗਏ। ਉੱਥੇ ਕੀ ਹੁੰਦਾ, ਜਿਵੇਂ ਇੱਕ ਦਰਿਆ ਵਗ ਰਿਹਾ, ਉਦੋਂ ਉਹਦੇ 'ਚ ਕੱਟ ਮਾਰ ਕੇ, ਚਾਹੇ ਉਹ ਇੱਕ ਮੀਲ ਦਾ ਕੱਟ ਹੋਵੇ ਚਾਹੇ ਦੋ ਮੀਲ ਦਾ ਕੱਟ ਹੋਵੇ, ਕੱਟ ਮਾਰ ਕੇ ਜਿੱਥੇ ਜਿੱਥੇ ਪਾਣੀ ਲਿਜਾਣਾ ਹੈ ਨਾ ਜੀ, ਲਿਜਾ ਕੇ ਮੁੜ ਕੇ ਦੁਬਾਰਾ ਦਰਿਆ 'ਚ ਪਾ ਦਿੰਦੇ, ਤਾਂ ਕਿ ਜਿਹੜਾ ਈਕੋਸਿਸਟਮ ਹੈ ਨਾ ਉਸ ਧਰਤੀ ਦਾ, ਉਹ ਡਿਸਟਰਬ ਨਾ ਹੋਵੇ। ਦਰਿਆ ਵੀ ਵਗਦਾ, ਉਹਦੇ ਨਾਲ ਨਹਿਰਾਂ ਵੀ ਵਗਦੀਆਂ ਨੇ। ਹੁਣ ਇੱਥੇ ਜਿਹੜਾ ਇਹਨਾਂ ਨੇ ਕੀਤਾ, ਇਹਨਾਂ ਨੇ ਟੇਲ ਐਂਡਸ ਬਣਾਈਆਂ, ਟੇਲ ਐਂਡ ਬਣਾ ਕੇ ਪਾਣੀ ਖਤਮ ਕੀਤਾ। ਜਿਹੜਾ ਸਾਡਾ ਉਹਦਾ ਸਮਝ ਹੈ, ਉਹਦੇ 'ਚ ਇਹ ਵੀ ਜਿਹੜਾ ਸਿਸਟਮ ਨਾਰਥ ਅਮਰੀਕਾ 'ਚ ਜਾਂ ਯੂਰਪ 'ਚ ਹੈ, ਇਹ ਲਿਜਾ ਕੇ ਜੇ ਇੱਥੋਂ ਆਪਾਂ ਨਹਿਰ ਮਾਰਦੇ ਹਾਂ, ਜੇ ਕੰਜ਼ਿਊਮ ਹੋ ਗਿਆ ਸਾਰਾ ਠੀਕ ਹੈ, ਮੁੜ ਕੇ ਦੁਬਾਰਾ ਹਰੀਕੇ ਪੱਤਣ ਇਹਨੂੰ ਪਾਇਆ ਜਾਵੇ, ਤਾਂ ਕਿ ਸਾਡਾ ਈਕੋਸਿਸਟਮ ਨਾ ਡਿਸਟਰਬ ਹੋਵੇ। ਇਹ ਜਿਹੜਾ ਸਾਰਾ ਕਨਸੈਪਟ ਹੈ ਨਾ ਜੀ, ਇਹ ਜਦੋਂ ਇੰਡਸ ਵਾਟਰ ਟ੍ਰੀਟੀ ਹੋਈ ਹੈ ਉੱਨੀ ਸੌ ਸੱਠ ਵਾਲੀ, ਉਹਦੇ 'ਚ ਇਹਨਾਂ ਨੇ, ਗੁਲਜ਼ਾਰੀ ਲਾਲ ਨੰਦਾ ਨੇ ਉੱਨੀ ਸੌ ਪਚਵੰਜਾ 'ਚ ਆਪਣਾ you know requirement ਵਧਾਉਣ ਨੂੰ ਇੰਡੀਅਨ ਸਟੇਟ ਦੀ, ਇਹਨਾਂ ਨੇ ਉਦੋਂ ਦਿਖਾਤਾ ਜੀ ਅਸੀਂ ਰਾਜਸਥਾਨ ਨੂੰ ਵੀ ਦੇਣਾ, ਉਹ ਵੀ ਦੇਣਾ। ਪਰ ਅੱਜ ਦੀ ਤਰੀਕ 'ਚ ਸਾਡੇ ਕੋਲ ਦਸ਼ਮੇਸ਼ ਕਨਾਲ ਲਈ ਵੀ ਪਾਣੀ ਹੈ, ਪਾਣੀ ਤੋਂ ਚੱਕ ਕੇ ਲੈ ਜਾਂਦੇ ਨੇ।
ਸੋ ਇਹ ਗੱਲ ਹੈ ਕਿ ਅਸੀਂ ਇਹਨੂੰ ਜਿਹੜਾ ਅਸੀਂ ਸਮਝਦੇ ਹਾਂ, ਇੱਥੋਂ ਕੱਟ ਮਾਰ ਕੇ ਘੁਮਾ ਕੇ ਮਾਲਵੇ 'ਚ ਮੁੜ ਕੇ ਇਹਨੂੰ ਹਰੀਕੇ ਪੱਤਣ ਪਾਇਆ ਜਾਵੇ, ਨਾ ਕਿ ਟੇਲ ਹੈੱਡ ਬਣਾ ਕੇ ਕਿਸੇ ਜਾਂ ਕਿਸੇ ਹੋਰ ਸਟੇਟ ਨੂੰ ਦਿੱਤਾ।
ਜਿਹੜਾ ਪਾਣੀਆਂ ਦਾ ਮੁੱਦਾ ਹੈ, ਇਹਦੇ ਵਿੱਚ ਤਾਂ ਦੇਖੋ ਜੀ, ਸ- ਪੰਜਾਬ ਨੇ ਹਮੇਸ਼ਾ ਪਿਛਲੇ ਕਿੰਨੇ, ਮੇਰਾ ਖਿਆਲ ਪੰਜਾਹ, ਸੱਠ, ਸੱਤਰ ਸਾਲਾਂ ਤੋਂ ਸੰਘਰਸ਼ ਚੱਲ ਰਿਹਾ। ਤੁਹਾਡੀ ਪਾਰਟੀ ਵੀ ਪਾਣੀ ਦੇ ਮੁੱਦੇ ਤੇ ਲੜ ਰਹੀ ਹੈ, ਸੁਪਰੀਮ ਕੋਰਟ 'ਚ ਮਾਮਲਾ ਚੱਲ ਰਿਹਾ ਹੈ। ਇਹ ਨਹੀਂ ਲੱਗ ਰਿਹਾ ਵੀ ਆਪਾਂ ਨੂੰ ਜਿਹੜੇ ਹੁਣ ਸਰਹੰਦ ਨਹਿਰ ਚੋਂ ਕਿੰਨੇ ਇਹਨਾਂ ਨੇ ਮਤਲਬ ਦੱਸ ਰਹੇ ਵੀ ਦੋ ਲੱਖ ਏਕੜ ਨੂੰ ਅਸੀਂ ਪਾਣੀ ਚੱਕ ਕੇ ਦੇ ਰਹੇ ਹਾਂ, ਇੰਨੇ ਅਸੀਂ ਬੋਰ ਦੋ ਲੱਖ ਮੌਕੇ ਬਹੁਤ ਤੇ ਮਾਨ ਸਾਹਿਬ ਨੇ, ਤੇ ਇਹ ਨਹੀਂ ਲੱਗ ਰਿਹਾ ਕਿ ਇਹ ਚੀਜ਼ਾਂ ਸਾਬਤ ਕਰਨਗੀਆਂ ਸੁਪਰੀਮ ਕੋਰਟ ਦੇ ਵਿੱਚ ਜਾਂ ਸੈਂਟਰਲ ਦੇ ਵਿੱਚ ਵੀ ਹਾਂ, ਇਹਨਾਂ ਕੋਲ ਤਾਂ ਐਕਸਟਰਾ ਪਾਣੀ ਹੈਗਾ, ਇਹ ਉਹ ਵੀ ਨਹੀਂ ਸਾਨੂੰ ਦਿੰਦੇ ਹਰਿਆਣੇ ਤੇ ਰਾਜਸਥਾਨ ਨੂੰ?
ਨਹੀਂ ਜੀ।
ਨਹੀਂ, ਤੁਸੀਂ ਤੁਸੀਂ ਕਹੋ।
ਸੋ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਇਹ ਸਭ, ਇਹ ਤਾਂ ਹੁਣ ਜਿਹੜੀ ਸਰਕਾਰ ਹੈ, ਤੁਹਾਨੂੰ ਪਤਾ ਇਹ ਤਾਂ ਮਾਰਕੀਟਿੰਗ ਸਰਕਾਰ ਹੈ, ਇਹ ਤਾਂ ਆਪਦੀ ਮਾਰਕੀਟਿੰਗ ਕਰ ਰਹੀ ਹੈ। ਬਟ ਅੱਜ ਤੱਕ ਪੰਜਾਬ ਦੀ ਜਿਹੜੀ ਰਿਕੁਆਇਰਮੈਂਟ ਆਫ ਵਾਟਰ ਹੈ, ਉਹਨਾਂ ਜਿਵੇਂ ਦਸ਼ਮੇਸ਼ ਕਨਾਲ ਵਾਲੀ ਹੈ, ਇਹ ਪੰਜਾਬ ਸਰਕਾਰਾਂ ਪ੍ਰੋਜੈਕਟ ਹੀ ਕਰੈਕਟ ਨਹੀਂ ਕਰ ਪਾਈ। ਤੁਸੀਂ ਇਹ ਦੇਖੋ ਵੀ ਨਾਲੇ ਹੁਣ ਕੀ ਕਰ ਰਹੇ ਨੇ, ਜਿਹੜੀਆਂ ਕਨਾਲਸ ਨੇ ਸਾਰੀਆਂ ਇਹਨਾਂ ਦੀ ਲਾਈਨਿੰਗ ਕਰ ਰਹੇ। ਹੁਣ ਉਹ ਲਾਈਨਿੰਗ ਜੇ ਸੰਨ ਪਚਾਨਵੇਂ ਛਿਆਨਵੇਂ ਦੇ ਵਿੱਚ ਜਦੋਂ ਲਾਈਨਿੰਗ ਕੀਤੀ ਸੀ, ਉਦੋਂ ਸੇਮ ਦੀ ਪ੍ਰੋਬਲਮ ਸੀ ਮੁਕਤਸਰ ਵਾਲੇ ਏਰੀਏ 'ਚ, ਤਾਂ ਆਪਾਂ ਉਨੀ ਕੁ ਲਾਈਨਿੰਗ ਕੀਤੀ ਸੀ। ਇਹਨਾਂ ਨੇ ਚੱਕ ਕੇ ਹੁਣ ਸਾਰੇ ਪੰਜਾਬ 'ਚ ਲਾਈਨਿੰਗ ਕਰਤੀ। ਹੁਣ ਜਦੋਂ ਲੁਧਿਆਣੇ ਲਾਈਨਿੰਗ ਕਰ ਰਹੇ ਹੋ ਤਾਂ ਜਿਹੜੀ ਗਰਾਊਂਡ ਵਾਟਰ ਨੂੰ ਸੀਪੇਜ ਹੈ ਉਹ ਤਾਂ ਮੁੱਕ ਗਈ। ਤੁਸੀਂ ਤਾਂ ਇੱਥੋਂ ਪਾਣੀ ਚੱਕਿਆ ਜਿਹੜਾ ਸਾਰੀ ਸਤਲੁਜ ਵਗਦੀ ਸੀ, ਜਿਹਦੇ 'ਚੋਂ ਪਾਣੀ ਧਰਤੀ ਨੂੰ ਜਾਂਦਾ ਸੀ, ਸੀਪੇਜ ਹੁੰਦੀ ਸੀ, ਉਹ ਤਾਂ ਸਾਰੀ ਤੁਸੀਂ ਮੁਕਾ ਰਹੇ ਹੋ। ਉਹਦੇ ਨਾਲ ਤੇ ਪੰਜਾਬ ਬੰਜਰ ਹੀ ਹੋਣਾ।
ਨਾਲੇ ਜਿਹੜਾ ਰਾਈਪੇਰੀਅਨ ਕਾਨੂੰਨ ਹੈ, ਉਹ ਇਹ ਨਹੀਂ ਕਹਿੰਦਾ ਕਿ ਵੱਧ ਹੈ ਕਿ ਘੱਟ ਹੈ ਪਾਣੀ, ਉਹ ਕਹਿੰਦਾ ਕਿ ਜਿੱਥੋਂ ਨਦੀ ਵਗਦੀ ਹੈ ਉਹ ਉਹਦਾ ਰਾਹ ਹੈ, ਉਹਦੇ ਆਲੇ ਦੁਆਲੇ ਦੇ ਲੋਕ ਉਹਦਾ ਪਾਣੀ ਇਸਤੇਮਾਲ ਕਰ ਸਕਦੇ ਹੈਗੇ ਆ, ਉਹਨਾਂ ਦੇ ਰਾਈਟਸ ਹੈਗੇ ਆ, ਇਹ ਇੱਕ ਤਰ੍ਹਾਂ ਦਾ ਪ੍ਰਾਪਰਟੀ ਰਾਈਟ ਹੈਗਾ। ਸੋ ਕਹਿ ਦੇਣਾ ਵੱਧ ਪਾਣੀ ਕਿਸ ਪੱਖੋਂ? ਜੇ ਤੁਹਾਡਾ ਦਰਿਆ ਖੁੱਲ੍ਹਾ ਤੇ ਫੈਲ ਕੇ ਚੱਲਦਾ ਹੈਗਾ, ਜਿਹੜੀ ਉਹਨੇ ਮਿੱਟੀ ਲਿਆ ਕੇ, ਸਿਲਟ ਲਿਆ ਕੇ ਸੁੱਟਣੀ ਹੈ, ਜਿਹੜਾ ਉਹਨੇ ਰੀਜੂਵਨੇਟ ਕਰਨਾ ਹੈਗਾ ਧਰਤੀ ਨੂੰ, ਉਹ ਕੰਮ ਹੁੰਦਾ ਹੈਗਾ। ਜਿਹੜਾ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਵੀ ਖੋਲ੍ਹ ਕੇ ਦੇਖ ਲਓ, ਤੁਸੀਂ ਬਸ ਸਿੱਖੀ ਟੂ the Max ਤੇ ਜਾ ਕੇ ਜਲ ਤੋਰੀ, ਮਛਲੀ, ਇਹਦੀ ਸਰਚ ਕਰੋ, ਇੰਨੇ ਜ਼ਿਆਦਾ ਐਗਜ਼ਾਮਪਲ ਆ ਜਾਂਦੇ ਆ ਗੁਰੂ ਗ੍ਰੰਥ ਸਾਹਿਬ 'ਚ। ਪਰ ਅੱਜ ਦੇ ਦਿਨ ਤਾਂ ਮੇਰਾ ਖਿਆਲ ਪੰਜਾਬ ਦੇ ਕਿਸੇ ਬੰਦੇ ਨੇ ਨਦੀ ਤਾਈਂ ਪਹੁੰਚਣ ਦੀ ਉਹਨੂੰ ਤਾਂ ਪਤਾ ਹੀ ਨਹੀਂ ਹੋਣਾ ਕਿ ਪਾਣੀ ਕਿਹੋ ਜਿਹਾ, ਕਿਵੇਂ ਹੈ, ਕਿੱਥੇ ਹੈਗਾ। ਠੀਕ ਹੈ ਨਾ ਜੀ? ਸੋ ਇਹ ਇਹ ਜਿਹੜਾ ਵਾਤਾਵਰਣ ਹੈ, ਜਿਹੜੀ ਸਾਡੀ ਰਹਿਣ ਬਹਿਣ ਹੈ, ਇਹ ਕਿੱਥੇ ਲਿਖਿਆ ਹੈ ਕਿ ਰਾਜਸਥਾਨ ਤੇ ਪੰਜਾਬ ਦਾ ਜਿਹੜਾ ਵਾਤਾਵਰਣ ਹੈ ਇੱਕੋ ਜਿਹਾ ਹੈਗਾ। ਜਿੱਥੇ ਪਾਣੀ ਹੈ ਨਹੀਂ, ਰੇਗਿਸਤਾਨ ਹੈ, ਬੰਜਰ ਜ਼ਮੀਨਾਂ ਹੈਗੀਆਂ, ਉੱਥੇ ਦਾ ਜਿਹੜਾ ਕਹਿ ਲਓ ਮਾਰਵਾੜ ਇਲਾਕਾ, ਉੱਥੇ ਦਾ ਰਹਿਣ ਬਹਿਣ ਕਿਸਮ ਹੋਰ ਤਰ੍ਹਾਂ ਦਾ ਹੈ। ਉੱਥੇ ਲੋਕੀ ਸਾਝਰੇ ਉੱਠ ਕੇ ਦਸ ਗਿਆਰਾਂ ਵਜੇ ਤਾਈਂ ਕੰਮ ਕਰਨਗੇ, ਫਿਰ ਸਾਰੀ ਦੁਪਹਿਰ ਜਿਹੜੇ ਤੁਸੀਂ ਸੋਚਦੇ ਹੋ ਕਿ ਪਏ ਹੋਏ ਆ, ਸੁਸਤ ਹੈ, ਕੰਮ ਨਹੀਂ ਕਰਦੇ, ਉਹਨਾਂ ਨੇ ਸ਼ਾਮ ਨੂੰ ਜਾ ਕੇ ਕੰਮ ਕਰਨਾ ਹੈ, ਕਿਉਂਕਿ ਉਹ ਉਸ ਤਰ੍ਹਾਂ ਦੀ ਬਣਤਰ ਹੈ। ਹੁਣ ਪੰਜਾਬ ਦਾ ਵਾਤਾਵਰਣ ਜਿਹੋ ਜਿਹਾ ਸੀਗਾ, ਉਹ ਤੁਸੀਂ ਤੋੜ ਕੇ ਰਾਜਸਥਾਨ ਨੂੰ ਪੰਜਾਬ ਵਾਂਗਾ ਬਣਾਉਂਦੇ ਹੋ, ਇਹ ਕਿੱਥੇ ਲਿਖਿਆ? ਇਹ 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 ਕੀ ਲੌਜਿਕ ਹੈ? ਠੀਕ ਹੈ ਨਾ ਜੀ? ਤੁਸੀਂ ਰਾਜਸਥਾਨ 'ਚ ਪੰਜਾਬੀਆਂ ਨੂੰ ਜ਼ਮੀਨ ਨਹੀਂ ਖਰੀਦਣ ਦੇਣੀ। ਰਾਜਸਥਾਨ ਪੰਜਾਬ ਵਰਗਾ ਬੰਦੇ ਬੋਲੀ ਵਰਗਾ ਨਹੀਂ ਹੋਣਾ ਚਾਹੀਦਾ, ਉਹਦਾ ਪਾਣੀ ਉੱਥੇ ਚਲੇ ਜਾਣਾ ਚਾਹੀਦਾ ਹੈ ਤਾਂ ਕਿ ਉੱਥੇ ਦੀ ਜ਼ਮੀਨ ਜਾਇਦਾਦ ਉਹੋ ਜਿਹੀ ਬਣ ਜੇ। ਪਰ ਵਾਤਾਵਰਣ ਦਾ ਮਤਲਬ ਇਹ ਨਹੀਂ ਹੈ, ਵੱਖ-ਵੱਖ ਤਰ੍ਹਾਂ ਦੇ ਵਾਤਾਵਰਣ ਆਪਣੀ ਮੱਤਾਂ ਨਾਲ ਹੁੰਦੇ ਹੈਗੇ ਆ। ਅਸੀਂ ਹਿਮਾਚਲ ਦੇ ਪਹਾੜ ਨਹੀਂ ਹੈਗੇ, ਅਸੀਂ ਦਰਿਆਵਾਂ ਦੇ ਬਣਤਰ ਹੈ। ਹਿਮਾਚਲ ਦਾ ਸਿਓ ਅਸੀਂ ਨਹੀਂ ਉਗਾ ਸਕਦੇ, ਉਹ ਉਹਨਾਂ ਦਾ ਧਨ ਹੈਗਾ, ਪਰ ਸਾਡਾ ਧਨ ਚੱਕ ਕੇ ਲੁੱਟ ਕੇ ਕਿਸੇ ਹੋਰ ਨੂੰ ਦੇ ਦੇਣਾ, ਇਹ ਕੋਈ ਮੀਨਿੰਗ ਨਹੀਂ ਹੈਗਾ। ਜਿਹੜੀਆਂ ਮੱਛੀਆਂ ਤੇ ਉਹ ਸਾਰਾ ਕੁਝ ਪਲਦਾ ਸੀਗਾ, ਜਿਹੜੇ ਉਰੇ ਮਛਿਆਰ ਪਹਿਲਾਂ ਕੰਮ ਕਰਦੇ ਸੀ, ਮੇਰਾ ਖਿਆਲ ਤੁਹਾਡੇ ਛੋਟੇ ਹੁੰਦੇ ਉਰੇ ਮਛਿਆਰ ਹੁੰਦੇ ਹੋਣੇ। ਅੱਜ ਮੈਨੂੰ ਦੱਸ ਦਿਓ ਕਿਹਦੀ ਆਮਦਨ ਉਹਦੇ ਨਾਲ ਪੂਰੀ ਹੁੰਦੀ ਹੈ? ਹੈ ਹੀ ਨਹੀਂ ਕੁਛ। ਕਿਹੜਾ ਬੰਦਾ ਜਾਲ ਲੈ ਕੇ ਨਦੀਆਂ ਦੇ ਰੋਜ਼ ਘੁੰਮੀ ਫਿਰਦਾ ਹੈਗਾ? ਉਹ ਸਾਰਾ ਸਾਡਾ ਇੱਕ ਇਤਿਹਾਸ, ਇੱਕ ਕਲਚਰ, ਇੱਕ ਰਹਿਣ ਬਹਿਣ ਖਤਮ ਕਰਤਾ ਇਸ ਦੇਸ਼ ਨੇ, ਕਿਉਂਕਿ ਸਾਡੇ ਪਾਣੀ ਚੋਰੀ ਕਰ ਕਰਕੇ ਲੈ ਕੇ ਜਾ ਰਿਹਾ।
ਇੱਕ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦਾ ਹਾਂ, ਜਦੋਂ ਗੰਗਾ ਨਗਰ ਵਸਾਇਆ ਮਹਾਰਾਜਾ ਗੰਗਾ ਸਿੰਘ ਨੇ, ਉਹਨਾਂ ਨੇ ਬ੍ਰਿਟਿਸ਼ ਪੰਜਾਬ, ਹੁਣ ਮੇਰੇ ਅੱਖਰ ਨੇ ਇਹ, ਬ੍ਰਿਟਿਸ਼ ਪੰਜਾਬ ਨੂੰ ਅਪਰੋਚ ਕੀਤਾ ਵੀ ਮੈਨੂੰ ਨਹਿਰ ਚਾਹੀਦੀ ਹੈ ਤੇ ਮੈਨੂੰ ਇਹਦਾ ਮੈਂ ਇਹਦਾ ਪਾਣੀ ਖਰੀਦੂੰਗਾ। ਸੋ ਉਹ ਉੱਨੀ ਸੌ ਪੱਚੀ ਚ ਕੰਟਰੈਕਟ ਹੋਇਆ ਤੇ ਉੱਨੀ ਸੌ ਪੱਚੀ ਤੋਂ ਉੱਨੀ ਸੌ ਪਚਵੰਜਾ ਤੱਕ ਪਹਿਲਾਂ ਸਟੇਟ ਆਫ ਬੀਕਾਨੇਰ ਦਿੰਦੀ ਰਹੀ ਬ੍ਰਿਟਿਸ਼ ਪੰਜਾਬ ਨੂੰ। ਉਦੋਂ ਬਾਅਦ ਜਿਹੜੀ ਰਾਜਪੂਤਾਨਾ ਬਣੀ, ਜਿਵੇਂ ਆਪਣੇ ਪੈਪਸੂ ਬਣੀ, ਠੀਕ ਹੈ, ਉਹ ਉਹਨਾਂ ਨੇ ਪੇਮੈਂਟ ਕਰਦੇ ਰਹੇ ਸਟੇਟ ਆਫ ਪੰਜਾਬ ਨੂੰ। ਫਿਰ ਰਾਜਪੂਤਾਨਾ ਬਣੀ, ਉਹ ਕਰਦੇ ਰਹੇ। ਮਹਾਰਾਜਾ ਪਟਿਆਲਾ ਨੂੰ ਔਰ ਮਹਾਰਾਜਾ ਜੀਂਦ ਨੂੰ, ਕਿਉਂਕਿ ਸੰਗਰੂਰ is Maharaja Jind the area ਸੀ, ਇਹਨਾਂ ਨੂੰ ਪਾਣੀ ਜਦ ਚਾਹੀਦਾ ਸੀਗਾ, ਜਦੋਂ ਪਹਿਲਾਂ ਸਰਹੰਦ ਕਨਾਲ ਬਣੀ ਹੈ, ਇਹ ਵੀ ਬ੍ਰਿਟਿਸ਼ ਪੰਜਾਬ ਨੂੰ ਪੈਸੇ ਦਿੰਦੇ ਸੀ। ਜਦੋਂ ਤੱਕ ਪੈਪਸੂ ਪੰਜਾਬ ਦਾ ਪਾਰਟ ਨਹੀਂ ਬਣਿਆ ਉੱਨੀ ਸੌ ਛਪੰਜਾ 'ਚ, ਉਦੋਂ ਤੱਕ ਪੈਪਸੂ ਵੀ ਪ੍ਰੈਜ਼ੈਂਟ ਪੰਜਾਬ ਨੂੰ ਪਾਣੀ ਦੇ ਪੈਸੇ ਦਿੰਦਾ ਸੀ। ਇਹ ਤਾਂ ਗੁਲਜ਼ਾਰੀ ਲਾਲ ਨੰਦਾ ਨੇ ਉੱਨੀ ਸੌ ਛਪੰਜਾ 'ਚ, ਜਿਹੜਾ ਕਹਿੰਦੇ ਨਾ ਜੀ ਕੀ ਹੈਗਾ, ਉੱਨੀ ਸੌ ਛਪੰਜਾ 'ਚ ਇੱਕ ਐਗਜ਼ੈਕਟਿਵ ਆਰਡਰ ਪਾਸ ਕਰਕੇ ਪੈਸੇ ਬੰਦ ਕੀਤੇ।
ਤੇ ਰਾਜਵਿੰਦਰ ਬੈਂਸ ਹੋਰਾਂ ਨੇ ਕੈਲਕੂਲੇਸ਼ਨ ਕਰਕੇ ਸੁਪਰੀਮ ਕੋਰਟ 'ਚ ਇੱਕ ਪਟੀਸ਼ਨ ਵੀ ਕੀਤੀ ਹੈ। ਉਹਦੇ 'ਚ ਉਹ ਬਣਦਾ ਹੈਗਾ ਟੋਟਲ, ਉਹਨਾਂ ਨੇ ਕਲੇਮ ਕੀਤਾ ਹੈ ਉੱਨੀ ਸੌ ਪੱਚੀ ਵਾਲੇ ਰੇਟ ਤੇ, ਸੌ ਸਾਲ ਪੁਰਾਣੇ ਰੇਟ ਤੇ ਤੀਹ ਹਜ਼ਾਰ ਕਰੋੜ। ਬਟ ਬੜੀ ਤਰਾਸਦੀ ਹੈ, ਅੱਜ ਛੇ ਸਾਲ ਹੋ ਗਏ ਉਸ ਪਟੀਸ਼ਨ ਨੂੰ, ਇਸ ਸੁਪਰੀਮ ਕੋਰਟ ਨੇ ਹੁਣ ਸੁਣਵਾਈ ਨਹੀਂ ਕੀਤੀ।
ਸੁਣਵਾਈ ਨਹੀਂ।
ਤੁਹਾਡੀ ਐਸ ਵਾਈ ਐਲ ਬਣਵਾਉਣ ਤੇ ਦੂਜੇ ਦਿਨ ਸੁਣਵਾਈ ਹੈ, ਪਰ ਜਿਹੜਾ ਸਾਡਾ ਪੈਸੇ ਦਾ ਕਲੇਮ ਹੈ, ਨਹੀਂ ਇਹ ਤਾਂ ਰਿਜੈਕਟ ਕਰੋ ਨਾ, ਉਹਦੇ ਤੇ ਸੁਣਵਾਈ ਨਹੀਂ। ਪਰ ਹੁਣ ਤਾਂ ਪ੍ਰੋਬਲਮ ਇਹ ਆ ਗਈ ਹੈ ਨਾ ਵੀ ਜੇ ਇੰਨਾ ਗੰਦ ਆਊਗਾ ਤੇ ਜਿਹੜਾ ਚਾਹੇ ਆਦਮੀ ਹੈ, ਚਾਹੇ ਜਾਨਵਰ ਹੈ, ਚਾਹੇ ਮੱਛੀ ਹੈ, ਕੋਈ ਵੀ ਸਰਵਾਈਵ ਨਹੀਂ ਕਰੂਗਾ ਇਸ ਤਰ੍ਹਾਂ।
ਮੈਂ ਤੁਹਾਡੇ ਗੰਦਲੇ ਪਾਣੀ ਦੇ ਦੁਬਾਰਾ ਆਉਣਾ। ਆਪਾਂ ਗੱਲ ਕਰਦੇ ਹਾਂ himachal ਤੋਂ ਪਾਣੀ ਗੰਧਲਾ ਹੋ ਕੇ ਆ ਰਿਹਾ, ਪਰ ਆਪਣੀ ਸਟੇਟ ਦੇ ਵਿੱਚ ਬੁੱਢਾ ਨਾਲਾ ਇੱਕ ਬੜੇ ਵੱਡੀ ਐਗਜ਼ਾਮਪਲ ਹੈ ਸਾਡੇ ਲਈ। ਉਹਦੇ ਪ੍ਰਤੀ ਤੁਹਾਨੂੰ ਲੱਗਦਾ ਵੀ ਸਰਕਾਰਾਂ ਨੇ ਕਿੰਨੀ ਕੁ ਗੰਭੀਰਤਾ ਦਿਖਾਈ ਹੈ ਜਿਹੜੀ ਸਟੇਟ ਆਪਣੀ ਸਟੇਟ 'ਚ ਜਿਹੜਾ?
ਸਾਨੂੰ ਤਾਂ ਕੁੱਟਿਆ ਜੀ ਜਦ ਅਸੀਂ ਉੱਥੇ ਇਕੱਠ ਕਰਨ ਲੱਗੇ ਸੀ।
ਹਾਂ, ਮੈਂ ਤਾਂ ਹੀ ਕਹਿ ਰਿਹਾ ਨਾ ਵੀ ਆਪਣੀ ਸਟੇਟ 'ਚ ਜੋ ਹੋ ਰਿਹਾ ਉਹਦੇ ਪ੍ਰਤੀ ਸਰਕਾਰਾਂ ਦੀ ਗੰਭੀਰਤਾ ਸਾਨੂੰ ਦਿਖਦੀ ਹੈ, ਤਾਂ ਜਿਹੜੀ ਦੂਜੀ ਸਟੇਟ 'ਚੋਂ ਆ ਰਿਹਾ ਉਹਦੀ ਕਿੰਨੀ ਕੁ ਤੁਹਾਨੂੰ ਲੱਗਦਾ?
ਹਾਂ, ਇਹੀ ਤਾਂ ਮੈਂ ਕਹਿ ਰਿਹਾ, ਇਹ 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 ਬੰਦਾ ਕਮਜ਼ੋਰ ਹੈ, ਇਹ ਆਪਣਿਆਂ ਨੂੰ ਵੀ ਦਬਾਉਂਦਾ ਹੈ ਤੇ ਹੋਰਾਂ ਦਾ ਗੰਦ ਵੀ ਇਹ ਲੈ ਲੂਗਾ। ਇਹਦੇ 'ਚ ਦਮ ਨਹੀਂ ਹੈ।
ਇਹ ਦੂਜਾ ਬੁੱਢਾ ਨਾਲਾ ਬਣ ਜਾਣਾ ਤੁਹਾਡਾ, ਕਿਉਂਕਿ ਸਤਲੁਜ ਦਰਿਆ ਤਾਂ ਰਹਿ ਨਹੀਂ ਗਿਆ। ਕਿੱਡਾ ਕੁ ਵਗਦਾ ਆਪਾਂ ਨੂੰ ਆਪਣੇ ਤਾਂ ਆਪਾਂ ਬੈਠੇ ਹਾਂ ਸਤਲੁਜ ਦੇ ਕੰਢੇ ਤੇ। ਜਿਵੇਂ ਪੋਲਿਊਟੈਂਟ, ਨਾਲੇ ਪਾਣੀ ਨਹੀਂ ਹੈ ਗੰਦਾ ਜੀ, ਇਹ ਇੰਡਸਟਰੀਅਲ ਵੇਸਟ ਹੈ, ਇਹਦੇ 'ਚ ਕੈਮੀਕਲਸ ਹੈ, ਇਹਦੇ ਵਿੱਚ ਐਸਿਡਸ ਹੈ। ਸੋ ਇਹ ਇਕੱਲਾ ਪਾਣੀ ਨਹੀਂ ਹੈ ਗੰਦਾ ਵੀ ਗੰਦਾ।
ਸਰਕਾਰਾਂ ਤਾਂ ਕੁਛ ਨਹੀਂ ਕਰਦੀਆਂ, ਪਰ ਤੁਸੀਂ ਜ਼ਿੰਮੇਵਾਰ ਪਾਰਟੀਆਂ ਦੇ ਨਾਲ ਨੁਮਾਇੰਦੇ ਹੋ, ਤੁਸੀਂ ਲੋਕਾਂ ਦੇ ਨਾਲ ਜੁੜੇ ਹੋਏ ਹੋ। ਕੀ ਲੱਗਦਾ ਵੀ ਜਿਹੜੇ ਤੁਹਾਡੇ ਵਰਗੇ ਜਿਹੜੇ ਲੋਕ ਨੇ ਉਹਨਾਂ ਨੂੰ ਆਪਣੇ ਪੱਧਰ ਦੇ ਉੱਤੇ ਨਹੀਂ ਕੋਈ ਇਸ ਤਰ੍ਹਾਂ ਦਾ ਐਫਰਟ ਕਰ ਲੈਣਾ ਚਾਹੀਦਾ, ਕੋਈ ਟੈਸਟ ਇਸ ਤਰ੍ਹਾਂ ਦੇ ਕਰਾ ਕੇ ਸਰਕਾਰਾਂ ਦੇ ਸਾਹਮਣੇ ਇਹ ਰਿਪੋਰਟਾਂ ਜਿਹੜੀਆਂ ਨੇ ਉਹ ਰੱਖਣੀਆਂ ਚਾਹੀਦੀਆਂ ਨੇ?
ਕਮੇਟੀ ਨੇ ਜਿਹੜਾ ਉਹਨਾਂ ਨੇ ਕੀਤਾ ਹੈਗਾ।
ਅੱਜ ਅਸੀਂ ਜਿਹੜੇ ਏਡੀਸੀ ਮੈਡਮ ਨੂੰ ਮਿਲੇ ਸੀਗੇ, ਉਹਨਾਂ ਨੇ ਤਾਂ ਇਹ ਟੈਸਟਿੰਗ ਬਾਰੇ ਇੱਕ ਪੈਨਲ ਖੜਾ ਕਰਨ ਨੂੰ ਉਹਨਾਂ ਨੇ ਆਦੇਸ਼ ਦਿੱਤੇ ਹੈ। ਵੈਸੇ ਵੀ ਡੀਸੀ ਨੇ ਭਰੋਸਾ ਦਿੱਤਾ ਹੈਗਾ। ਜਿੱਥੇ ਤੱਕ ਸਾਡੀ ਗੱਲ ਹੈ, ਅਸੀਂ ਤਾਂ ਇਕੱਠੇ ਹੋ ਕੇ ਕੋਸ਼ਿਸ਼ ਕਰਦੇ ਹਾਂ ਜੇ ਅਸੀਂ ਕੁਝ ਕਰ ਸਕਦੇ ਹਾਂ ਇਹਦੇ ਬਾਰੇ ਟੈਸਟਿੰਗ। ਇਹ ਹੁਣ ਇਸ 'ਚ ਪ੍ਰੋਬਲਮ ਇਹ ਹੈ ਕਿ ਸਾਨੂੰ ਕੋਈ ਅਪਰੋਪਰੀਏਟ ਲੈਬੋਰੇਟਰੀਜ਼ ਨੂੰ ਅਪਰੋਚ ਕਰਨਾ ਪੈਣਾ ਹੈਗਾ। ਤੇ ਮੈਂ ਪਹਿਲਾਂ ਕਰਕੇ ਦੇਖਿਆ ਗੋਬਿੰਦਗੜ੍ਹ ਦੇ ਇਲਾਕੇ 'ਚ, ਜਿੱਥੇ ਸੇਮ ਪ੍ਰੋਬਲਮ ਆ ਰਹੀ ਹੈ ਇੰਡਸਟਰੀਅਲ polution ਦੀ ਪਾਣੀਆਂ ਦੇ ਵਿੱਚ, ਉਹ ਬੈਕਆਊਟ ਜਿਹੀਆਂ ਕਰ ਜਾਂਦੀਆਂ, ਪਤਾ ਨਹੀਂ ਕਿਹੋ ਜਿਹੇ ਪ੍ਰੈਸ਼ਰ ਹੈ, ਕਿਹੋ ਜਿਹੇ ਨਹੀਂ, ਲਾਲਚ ਹੈ, ਕੀ ਹੈ। ਸੋ ਜੇ ਤੁਹਾਡੇ ਨੋਟਿਸ ਹਾਂ ਕਰ ਗਈ ਸੀ, ਮਹਿਕਮੇ ਕਰਦੇ ਨਹੀਂ ਹੈਗੇ।
ਤੁਸੀਂ ਲੈਬੋਰਟਰੀ ਬੈਕ ਬੈਕਅਪ ਦੇ
ਸਰਕਾਰੀ ਮਹਿਕਮੇ ਵੀ ਜੇ ਤੁਸੀਂ ਭਰ ਵੀ ਦਿਓ ਫੀਸ, ਉਹ ਖੱਬੇ ਸੱਜੇ ਹੋ ਜਾਂਦੇ ਹੈਗੇ ਆ। ਤੇ ਪਰ ਅਸੀਂ ਅਸੀਂ ਇਹ ਇਹ ਤਾਂ ਬੁਜ਼ਦਿਲੀ ਵਾਲੀ ਗੱਲ ਆ। ਅਸੀਂ ਕੋਸ਼ਿਸ਼ ਕਰਾਂਗੇ ਅਪਰੋਚ ਕਰਕੇ, ਸ਼ਾਇਦ ਆਈ I T Ropar ਨੂੰ ਆਪਾਂ ਰੈਪਰੈਜ਼ੈਂਟੇਸ਼ਨ ਨੂੰ ਦਿੰਦੇ ਆ ਕਿ ਤੁਸੀਂ ਸਾਡੀ ਟੈਸਟਿੰਗ ਕਰਕੇ ਦਿਓ ਤੇ ਇਹਦਾ ਪਤਾ ਕਰਕੇ ਦਿਓ।
ਆਈ I T ਰੋ
ਪਰ ਫਰਕ ਇਹ ਹੈ ਕਿ ਅਸੀਂ ਹੈਗੇ ਆ ਇੱਕ ਪਾਰਟੀ, ਸਾਡੇ ਸਾਧਨ ਤੇ ਸਾਡੀ ਪਹੁੰਚ ਉਸ ਪੱਧਰ ਦੀ ਹੈ, ਤੇ ਜਿੱਥੇ ਅਸੀਂ ਪੰਜਾਬ ਦੇ ਪਾਣੀ, ਵਾਤਾਵਰਣ ਤੇ ਲੋਕਾਂ ਦੇ ਚਿੰਤਕ ਹੈ, ਉੱਥੇ ਇਹ ਅਸਲ ਜ਼ਿੰਮੇਵਾਰੀ, ਸੌਰੀ ਮਾਫ ਕਰਨਾ, ਹੁੰਦੀ ਹੈ ਸਰਕਾਰਾਂ ਦੀ, ਕਿਉਂਕਿ ਉਹ ਆਪਣੇ ਆਪ ਨੂੰ ਇਸ ਮੁਲਕ ਦੇ ਵਾਰਿਸ ਕਹਾਉਂਦੇ ਆ, ਇਸ ਸਟੇਟ ਦੇ ਵਾਰਿਸ ਕਹਾਉਂਦੇ ਹੈਗੇ ਆ, ਤੇ ਉਹਨਾਂ ਜੇ ਉਹ ਨਾ ਇਸ ਇੱਧਰ ਨੂੰ ਤੁਰਨ ਫਿਰ ਮੁਸ਼ਕਲ ਹੋ ਜਾਂਦੀ ਹੈਗੀ ਹੈ। ਸੋ ਅੱਜ ਅਸੀਂ ਜਨਤਕ ਕਰ ਰਹੇ ਹਾਂ, ਜਿਹੜੀਆਂ ਅਗਲੀਆਂ ਸਟੈਪਸ ਹੈ, ਜਿਹੜੇ ਇਹਦੇ ਅਗਲੇ ਸਟੈਪਸ ਆ, ਅਸੀਂ ਨਾਲ ਦੀ ਨਾਲ ਲੈਂਦੇ ਰਵਾਂਗੇ।
ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਆਪਾਂ ਇਹਦੇ 'ਤੇ ਨਾ ਪਬਲਿਕ ਓਪੀਨੀਅਨ ਬਣਾਈਏ, ਇਹਨੂੰ ਵਾਸਟਲੀ ਰਿਪੋਰਟ ਕਰੀਏ ਤੇ ਇਹਦੇ ਤੇ ਆਪਾਂ ਐਕਸਰਸਾਈਜ਼ ਕਰੀਏ ਸਾਰੇ ਰਲ ਕੇ। ਅਸੀਂ ਤਾਂ ਸੁਹਿਰਦ ਹੈਗੇ ਆ ਇਸ ਕੰਮ ਲਈ ਔਰ ਬਹੁਤ ਸੰਜੀਦਾ ਹੈ। ਤੇ ਜੇ ਮਤਲਬ ਆਪਾਂ ਸਾਰੀ ਪਬਲਿਕ ਓਪੀਨੀਅਨ ਬਿਲਡ ਹੋਊਗੀ, ਪਬਲਿਕ ਪ੍ਰੈਸ਼ਰ ਹੋ ਗਿਆ, ਮੇਬੀ ਅਗਲੀ ਇਲੈਕਸ਼ਨ ਤੱਕ ਇਹ ਮੁੱਦਾ ਬਣੇ ਸਾਡਾ ਸਭ ਤੋਂ ਵੱਡਾ, ਫਿਰ ਇਹ ਕੁਛ ਸਰਕਾਰਾਂ ਹਿੱਲਣਗੀਆਂ, ਨਹੀਂ ਤਾਂ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ।
ਜੇ ਦਿੱਲੀ ਨੂੰ ਇੱਥੇ ਦੀ ਫਾਰਮ ਦੀ ਅੱਗ ਪਹੁੰਚ ਜਾਂਦੀ ਹੈ, ਉੱਥੇ ਤਾਂ ਸਾਰੇ ਰੌਲਾ ਪਾ ਦਿੰਦੇ ਆ, ਦਬਾਅ ਪਾ ਦਿੰਦੇ ਆ, ਡੀਸੀ ਚੱਕ ਚੱਕ ਕੇ ਸਕੁਆਡਾਂ ਭੇਜ ਦਿੰਦੇ ਆ ਕਿ ਤੂੰ ਅੱਗ ਬਾਲੀ, ਮੈਂ ਤੇਰੇ ਤੇ ਕੇਸ ਪਾਉਂਦਾ ਹੈ। ਆਹ himachal ਨਾਲ ਬੈਠਾ, ਡੀਸੀ ਉਰੇ ਬੈਠਾ, ਚਿੱਠੀ ਪਾਤੀ ਹੈ, ਦੇਖੋ ਕੀ ਬਣਦਾ। ਕੋਈ ਸਕੁਆਡ ਉਹਨੇ ਭੇਜੀ ਹੈ, ਨਹੀਂ ਭੇਜੀ, ਜ਼ਿਮੀਂਦਾਰਾਂ ਨੂੰ ਤਾਂ ਨੱਪ ਲੈਣਗੇ। ਤੁਸੀਂ ਸਵਾਲ ਪੁੱਛ ਰਹੇ ਸੀ।
ਸਰ, ਜਿਹੜਾ ਉਰੇ ਵੀ ਚਲੋ ਆਪਾਂ himachal ਦੀ ਗੱਲ ਕਰੀਏ, ਜਿਹੜਾ punjab ਵਿੱਚ ਵੀ ਆਪਣੇ ਜਿਹੜੇ ਇੱਧਰ ਧਨੌਲੀ ਦੇ ਏਰੀਏ ਵਿੱਚ ਇੰਡਸਟਰੀ ਲੱਗੀ ਵੀ ਹੈ ਜਾਂ ਇੱਧਰ ਬੰਨ ਮਾਜਰੇ ਆ, ਉਹ ਵੀ ਤਾਂ ਪਾਣੀ ਨਦੀਆਂ 'ਚ ਗੇਰ ਰਹੀ ਹੈ। ਤੇ ਜਿਹੜਾ ਤੁਸੀਂ ਦੇਖੋ ਖਰੜ ਨਗਰ ਕੌਂਸਲ ਕੋਲ ਟ੍ਰੀਟਮੈਂਟ ਪਲਾਂਟ ਨਹੀਂ ਚੱਲਦਾ, ਬਹੁਤ ਘੱਟ।
ਬਿਲਕੁਲ ਸਹੀ। ਨਹੀਂ ਚੱਲਦਾ, ਨਹੀਂ ਚੱਲਦਾ।
ਦੇਖੋ ਉਹਨਾਂ ਨਦੀ ਭਰੀ ਵੀ ਹੈ ਨਾ, ਅੱਗੇ ਨਹਿਰਾਂ ਭਰਦੀਆਂ, ਉਹਦਾ ਪਾਣੀ ਜਿਹੜਾ ਮਤਲਬ ਜਿੱਥੇ ਆਪਾਂ ਸੌਖੀ ਆਵਾਜ਼ ਕਰ ਸਕਦੇ ਉੱਥੇ ਧਰਨਾ ਵੀ ਲਾ ਸਕਦੇ ਆ। ਉਹਨਾਂ ਨੇ ਤਾਂ ਜਿਹੜਾ ਪਿੰਡਾਂ ਦੇ ਅੱਗੇ ਪਾਣੀ ਖਰਾਬ ਕਰਦੇ।
ਉਹ ਵੀ ਮੁੱਦਾ ਹੈਗਾ। ਜਿਹੜੇ ਤੁਹਾਡੇ ਡੰਪ ਹੈ, ਜੇ ਤੁਸੀਂ ਹੁਣ ਮੈਂ ਅੰਮ੍ਰਿਤਸਰ 'ਚ ਇਹ ਕੰਮ ਕੀਤਾ, ਉੱਥੇ ਕੀ ਕਹਿੰਦੇ ਆ, ਜਿਹੜਾ ਡੰਪ ਹੈਗਾ ਜਿੱਥੇ ਸਾਰਾ ਪੈਂਦਾ ਹੈਗਾ ਕਚਰਾ, ਹੁਣ ਜਦ ਮੀਂਹ ਪੈਂਦਾ ਉਹ ਪਹਾੜ ਮੇਰਾ ਖਿਆਲ ਘੱਟੋ ਘੱਟ ਚਾਲੀ ਪੰਜਾਹ ਫੁੱਟ ਦੇ ਪਹਾੜ ਬਣੇ ਹੋਏ ਆ।
ਹਾਂਜੀ।
ਉਹ ਪਾਣੀ ਉਹਦੇ ਵਿੱਚੋਂ ਲੰਘ ਕੇ ਸਾਰਾ ਕੈਮੀਕਲ ਚੱਕ ਕੇ ਥੱਲੇ ਧਰਤੀ ਤੇ ਆਉਂਦਾ। ਡੇਢ ਕਿਲੋਮੀਟਰ ਦੂਰ ਹਰਿਮੰਦਰ ਸਾਹਿਬ ਦੇ ਸਰੋਵਰ ਹੈ। ਹੁਣ ਇਹ ਪਾਣੀ ਥੱਲੇ ਜਾਊਗਾ, ਥੱਲੇ ਪਾਣੀ 'ਚ ਮਿਕਸ ਹੋਊਗਾ, ਉੱਥੇ ਸਰੋਵਰ ਦੀ ਜਿਹੜੀ ਥੱਲੜੀ ਲਾਈਨਿੰਗ ਹੈ ਉਹ ਕੱਚੀ ਹੈ, ਠੀਕ ਹੈ ਨਾ, ਉੱਥੋਂ ਸੀਪੇਜ ਕਰਕੇ ਗਰਾਊਂਡ ਵਾਟਰ ਉਹਦੇ ਵਿੱਚ ਆ ਜਾਊਗਾ। ਤੇ ਉਹਦੇ ਵਿੱਚ ਤੁਸੀਂ, ਮੈਂ ਤੁਹਾਨੂੰ ਵੀਡੀਓ ਭੇਜ ਸਕਦਾ, ਇੰਨਾ ਗੰਦਾ ਪਾਣੀ ਹੈ। ਸੋ ਜਿੱਥੇ ਇੰਡਸਟਰੀਅਲ polution ਹੈਗੀ ਹੈ, ਉੱਥੇ ਮਿਊਨਿਸਪਲ polution ਵੀ ਬਹੁਤ ਜ਼ਿਆਦਾ ਹੈ। ਜਿਹੜਾ ਤੁਹਾਡਾ ਇੱਧਰ ਦਾ ਸੀਵਰੇਜ ਹੈ, ਉਹ ਵੀ ਜਿਹੜੀਆਂ ਸ਼ਿਕਾਇਤਾਂ ਆ ਰਹੀਆਂ, ਉਹ ਅ, ਅ, ਸਿੱਧਾ ਨਦੀ 'ਚ ਭੇਜਿਆ, ਭਾਖੜਾ ਮੇਨ ਲਾਈਨ 'ਚ ਜਾ ਰਿਹਾ ਹੈਗਾ।
ਹਾਂਜੀ, ਐਸ ਵਾਈ ਐਲ ਵਿੱਚ ਪਾਇਆ ਵਾ।
ਸੋ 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 ਇਹ ਜਿਹੜਾ polution ਦਾ ਇਸ਼ੂ ਹੈ, ਇਹ ਸਰਕਾਰ ਦੇ ਅਵੇਸਲੇ ਹੋਣ ਦਾ ਹੈ। ਆਪਣਾ ਅ, ਇਹਦੇ ਉੱਤੇ ਨਿਗਾਹ ਪਾਉਣ ਦੀ ਥਾਂ ਇਹਦੇ ਹੋਰ ਚੀਜ਼ਾਂ ਤੇ ਸਬਸਿਡੀਆਂ ਪਾ ਦੇਣੀਆਂ, ਇਹਨੂੰ ਸੋਲਵ ਕਰਨ 'ਚ ਕੋਈ ਅ, ਕਹਿ ਨਹੀਂ ਰਿਹਾ। ਜੇ ਤੁਸੀਂ ਅਮਰੀਕਨ ਡਿਪਲੋਮੈਟਸ ਤੇ ਉਹਨਾਂ ਦੀ ਪੋਸਟਿੰਗ ਦੀ ਪ੍ਰੈਫਰੈਂਸ ਦੇਖੋ, ਇੰਡੀਆ ਪਾਕਿਸਤਾਨ ਨਹੀਂ ਆਉਂਦੇ ਕਿਉਂਕਿ ਉਰੇ ਗੰਦ ਤੇ polution ਇੰਨੀ ਜ਼ਿਆਦਾ ਹੈ, ਸੌਰੀ, ਇੱਥੇ ਆਣਾ ਨਹੀਂ ਪਸੰਦ ਕਰਦੇ ਕਿ ਯਾਰ ਇਹ ਥਾਂ ਗੰਦੀ ਹੈ ਯਾਰ। ਹੁਣ ਮੋਦੀ ਸਾਹਿਬ ਕਹਿੰਦੇ ਆ ਮੈਂ ਟੂਰਿਜ਼ਮ ਵਧਾਉਣੀ ਹੈ। ਵੀਰ ਜੀ, ਜਰਾ ਸੋਚ ਲਓ ਯਾਰ, ਗੰਦੇ ਘਰ 'ਚ ਕੌਣ ਜਾਂਦਾ ਹੈ? ਸੋ ਇਹ ਬਹੁਤ ਸੀਰੀਅਸ ਪ੍ਰੋਬਲਮ ਹੈ।
ਇਹ ਜਿਹੜਾ ਪਤਾਲਪੁਰੀ ਸਾਹਿਬ ਆ, ਜਿੱਥੇ ਆਪਾਂ ਆਪਣਾ ਪਾਉਂਦੇ ਹਾਂ, ਸੋ ਇਸ਼ਨਾਨ ਵੀ ਕਰਦੇ ਹਾਂ, ਉੱਥੇ ਸਾਰੇ ਕੀਰਤਪੁਰ ਸਾਹਿਬ ਦਾ ਸੀਵਰੇਜ ਆਉਂਦਾ ਹੈ, ਦਰਿਆ ਵਿੱਚ ਮਿਕਸ ਮਿਕਸ ਹੁੰਦਾ।
ਅੱਛਾ। ਹੂੰ ਹੂੰ ਹੂੰ
ਆਪਾਂ ਨੇ ਬਥੇਰੀਆਂ ਖਬਰਾਂ ਲਾ ਲਈਆਂ, ਹੋਰ ਕਰ ਲਿਆ, ਐਨਜੀਟੀ ਤੱਕ ਚਲੇ ਗਿਆ ਮਾਮਲਾ, ਐਨਜੀਟੀ ਨੇ ਵੀ ਹੱਥ ਖੜੇ ਕਰਤੇ, ਉਹ ਮੁੜ ਕੇ ਆ ਗਿਆ ਕੋਈ ਮਾਮਲਾ।
ਸਰ ਜੀ, ਇੱਕ ਗੱਲ ਦਾ ਪੂਰੀ ਹਿਊਮਨ ਨੇਚਰ ਸਮਝੋ ਪਹਿਲਾਂ।
ਹੂੰ ਹੂੰ
ਅਸੀਂ ਕੋਵਿਡ 'ਚ ਕਿੱਦਾਂ ਤੜਫੇ, ਸਰਕਾਰਾਂ ਤੜਫੇ, ਲੋਕ ਤੜਫੇ, ਕਿਉਂ ਤੜਫੇ?
ਹੂੰ
ਨਹੀਂ ਖਾਂਦੇ ਮਰ ਰਹੇ ਤੇ ਇਹ ਜਦ ਤੱਕ ਬੰਦੇ ਖਾਂਦੇ ਨਹੀਂ ਮਰਨਗੇ, ਜਿੱਦਾਂ ਸੂਰ ਮਰੇ ਹੈ, ਜਦ ਤੱਕ ਕੁਛ ਨਹੀਂ।
ਹੂੰ।
ਬੰਦੇ ਮਰਨੇ ਸ਼ੁਰੂ ਹੋ ਗਏ।
ਚਲੋ ਰੱਬ ਨਾ ਕਰੇ, ਕੀ ਪਤਾ ਤੁਹਾਡੀ ਤੁਹਾਡੀ ਰਿਪੋਰਟਿੰਗ ਹੀ ਸ਼ਾਇਦ
ਨਹੀਂ ਨਹੀਂ ਭਾਜੀ, ਹੋਣੇ ਨਹੀਂ ਜਦ ਤੱਕ ਬੰਦੇ ਮਰਨੇ ਨਹੀਂ ਸ਼ੁਰੂ ਹੋਣੇ। ਨਹੀਂ ਨਹੀਂ, ਜਦ ਤੱਕ ਬੰਦੇ ਮਰਨੇ ਨਹੀਂ ਸ਼ੁਰੂ ਹੋਣੇ, ਕੁਛ ਨਹੀਂ।
ਇਹ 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 ਵੀ ਤੁਹਾਡੀ ਇਨਵੈਸਟੀਗੇਸ਼ਨ ਦੀ ਘਾਟ ਹੈ। ਬੰਦੇ ਮਰੇ ਹੈ, ਪਰ ਤੁਸੀਂ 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 ਉਹਦਾ ਕਾਜ਼ ਆਫ ਡੈਥ ਕੁਝ ਹੋਰ ਸਮਝ ਲਿਆ।
ਬਸ ਉਹਨੂੰ ਉਹ ਲਿਆਓ।
ਜਿਹੜੀ ਤੁਹਾਡੀ ਲਾਈਫ ਸਪੈਨ ਸ਼ਾਰਟ ਹੋ ਰਹੀ ਹੈ, ਜਿਹੜੇ ਤੁਹਾਡੇ ਅੰਦਰ ਪੋਲਿਊਟੈਂਟਸ, ਕੈਂਸਰਸ ਵੱਧ ਰਹੇ ਹੈ, ਜੇ ਤੁਸੀਂ ਉਹਨਾਂ ਨੂੰ ਟਰੇਸ ਕਰਕੇ ਇੱਥੇ ਤਾਈਂ ਲੈ ਕੇ ਜਾਓ, ਜੋ ਕਿ ਰਿਪੋਰਟਿੰਗ ਦੀ ਘਾਟ ਹੈ, ਉਹ ਤੁਹਾਨੂੰ ਮੌਤਾਂ ਵੀ ਦਿਖ ਜਾਣੀਆਂ।
ਸਾਡੀ ਸਾਡੀ ਸਲੋ ਪੁਆਇਜ਼ਨ, ਉਹਦੇ ਵੱਲ ਕੋਈ ਨਹੀਂ ਦੇਖਦਾ। ਸਲੋ ਪੁਆਇਜ਼ਨ ਬਹੁਤ ਚੱਲ ਰਹੀ ਸਾਡੇ ਦੇਸ਼ 'ਚ।
ਗੱਲ ਤਾਂ ਇਹ ਹੈ ਨਾ ਜੀ,
ਜਦ ਤੇ ਐਟ ਏ ਟਾਈਮ ਮਰਨਾ ਚਾਹੀਦਾ। ਨਹਿਰ ਦਾ ਪਾਣੀ ਪੀਤਾ, ਬੰਦਾ ਮਰ ਗਿਆ।
ਕਿਆ
ਇੰਨਾ ਇੰਨਾ
ਨਹੀਂ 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 ਨਹੀਂ, ਨਹੀਂ ਉਸਤੇ ਉਸਤੇ ਬਿਨਾਂ ਕੁਝ ਨਹੀਂ ਹੋਣਾ।
ਕਿਆ ਕਿਆ
ਮੈਂ ਤੁਹਾਡੀ ਭਾਵਨਾ ਸਮਝਦਾ
ਉਸਤੇ ਬਿਨਾਂ ਕੁਝ ਨਹੀਂ ਹੋਣਾ।
ਨਹੀਂ, ਕਿਆ
ਮੈਂ।
ਕੁਝ ਨਹੀਂ ਹੋਣਾ
ਸਰਕਾਰ ਉਦੋਂ ਜਾਗੇਗੀ ਜਦੋਂ ਬੰਦੇ ਮਰਨਗੇ?
ਚਲੋ ਚਲੋ ਚਲੋ, ਐ ਐ ਹੈ,
ਇਹ ਲਿਆਓ,
ਉਸਤੇ ਬਿਨਾਂ ਕੁਝ ਨਹੀਂ ਹੋਣਾ।
ਦੇਖੋ, ਸਰਕਾਰਾਂ ਸਾਡਾ ਸ਼ਿਕਾਰ ਖੇਡਦੀਆਂ ਰਹੀਆਂ, ਸਾਨੂੰ ਸੂਰ ਵਰਗੇ ਸਮਝਦੇ ਰਹੇ ਆ।
ਜਿਹੜੀ ਇਹ ਗੱਲ ਹੈ ਨਾ।
ਅੱਜ ਸਾਡੇ ਸਾਥੀ ਵੀ ਮਰ ਗਏ ਹੈਗੇ, ਤੁਸੀਂ ਐ ਮੰਨ ਲਓ,
ਨਹੀਂ ਨਹੀਂ, ਹਲੇ ਨਹੀਂ।
ਨਹੀਂ ਨਹੀਂ ਨਹੀਂ,
ਦੇਖੋ, ਤੁਸੀਂ ਇਹ- ਤੁਸੀਂ ਇਹ
ਐ ਮੰਨ ਲਓ।
ਇਹਨਾਂ ਦੇ ਕਹਿਣ ਦਾ ਕਹਿਣ ਦਾ ਮਤਲਬ ਇਹਨਾਂ ਦੇ ਇਹ ਹੈ,
ਸੈਂਪਲ ਤੁਸੀਂ ਇਹ ਸੈਂਪਲ ਜਦ ਤੱਕ ਇਹ ਸੈਂਪਲ ਨਹੀਂ ਆਉਂਦੇ।
ਉਹਨਾਂ ਨੂੰ ਉਹਨਾਂ ਨੂੰ
ਕਿਆ ਲੋਕ ਮਰਨਗੇ ਤਾਂ ਜਾਗੇਗੀ ਸਰਕਾਰ?
ਯੈਸ, ਹਾਂ।
ਮੈਂ ਮੈਂ ਤੁਹਾਡੀ ਗੱਲ ਸਮਝ, ਮੈਂ ਮੈਂ ਇਹਦੇ ਨਾਲ ਸਹਿਮਤ ਨਹੀਂ।
ਇਹ ਤੁਹਾਡੇ ਮੂੰਹ ਚੋਂ ਇਹ ਕਹਾਉਣਾ ਚਾਹੁੰਦੇ।
ਮੈਂ ਨਹੀਂ ਕਹਿ ਸਕਦਾ ਹੈਗਾ ਕਿ ਲੋ- ਅਹ ਲੋਕੀ ਮਰਨ ਨਹੀਂ, ਉਹ ਤੁਸੀਂ ਸਮਝਦੇ ਹੋ।
ਗੱਲ ਨੂੰ ਫੇਰ ਨਹੀਂ ਤੁਸੀਂ ਸਮਝ ਰਹੇ, ਗੱਲ ਨੂੰ ਤੁਸੀਂ ਸਮਝ ਨਹੀਂ ਰਹੇ ਜਿਹੜਾ
ਮੈਂ ਕਹਿੰਦਾ ਕਿ ਮਰ ਰਹੇ ਆ। ਮੈਂ ਕਹਿੰਦਾ
ਜਾਂ ਫਿਰ
ਉਹ
ਉਹ ਕਹਿਣਾ ਚਾਹੁੰਦੇ ਨੇ।
ਜਾਂ ਫਿਰ ਹੋਰ ਹੋਊਗਾ।
ਕਹਿੰਦੇ ਨੇ ਕਿ ਤੁਸੀਂ ਕਹੋ ਵੀ ਜਿੱਦਣ ਉਦੋਂ
ਉਹ ਇਹ ਕਹਿਣਾ ਚਾਹੁੰਦੇ
ਹੈਲੋ,
ਜਾਗਣਗੇ ਜਿੱਦਣ ਮਰ ਗਏ।
ਨੇ ਕਿ ਅੱਜ ਤਾਂ ਸੂਰ ਮਰੇ ਆ, ਸਰਕਾਰ ਨੂੰ ਕੋਈ ਫਰਕ ਨਹੀਂ।
ਮੈਂ
ਕੋਈ ਫਰਕ ਨਹੀਂ
ਕਿਆ ਬੰਦੇ ਮਰਨਗੇ ਤਾਂ ਫਰਕ ਪਊਗਾ?
ਹੋਣਾ ਹੈ।
ਇਹ ਮੇਰੇ ਵੱਲੋਂ ਤੁਸੀਂ ਕਹਿ ਸਕਦੇ ਹੋ,
ਇਹ ਸਟੇਟਮੈਂਟ ਤੁਹਾਡੇ ਮੂੰਹ ਚੋਂ ਚਾਹੁੰਦੇ ਨੇ।
ਇਹ ਇਹ ਮੇਰੇ ਮੂੰਹ ਚੋਂ ਤੁਸੀਂ ਕਹਿ ਸਕਦੇ
ਅਸੀਂ ਆ ਵੀ ਕਹਿੰਦੇ, ਦੂਜੀ ਗੱਲ, ਜਦ ਰੇਤਾ ਦੇ ਵਿੱਚ ਜ਼ਹਿਰ ਆਊਗਾ, ਫਿਰ ਵੀ ਸਰਕਾਰ ਸੋਚੂਗੀ ਵੀ ਯਾਰ ਮੈਂ ਨਹੀਂ ਤੇ ਪੈਸੇ ਬਣਨੇ ਬੰਦ ਹੋ ਗਏ, ਮੈਂ ਸਿਆਪਾ ਪੈ ਗਿਆ।
ਹੋ। ਹੂੰ। ਹੂੰ
ਇਹ ਜਦ ਤੱਕ ਸਰਕਾਰ ਠੋਕਰ ਤਾਂ ਲੱਗਦੀ ਹੈ ਜੇ ਉੱਥੇ ਅਸਰ ਪੈਣਾ ਸ਼ੁਰੂ ਹੋਵੇ। ਮੈਂ ਤੁਹਾਨੂੰ ਮੁੱਦੇ ਦੇ ਐਗਜ਼ਾਮਪਲ ਜਾਣ ਕੇ ਦਿੱਤੀ ਹੈ, ਅਸਰ
ਹੂੰ ਠੀਕ ਹੈ।
ਨਹੀਂ, ਮੰਨ ਲਓ ਸਾਲ ਪਹਿਲਾਂ
ਤਾਂ ਹੁੰਦਾ ਹੈ। ਹੁਣ ਕੋਵਿਡ ਦਾ ਅਸਰ ਕਿਉਂ ਦਾ, ਕੋਵਿਡ ਦੇ ਕਿਉਂ ਡਰਦੇ ਸਾਰੇ? ਇਸੇ ਕਰਕੇ ਡਰਦੇ ਆ।
ਕੁਝ ਸਾਲ ਪਹਿਲਾਂ ਨਾ ਤਾਂ ਫਿਲਟਰ ਸੀਗੇ ਸਾਡੇ ਕੋਲ, ਨਾ ਪਾਣੀ ਨੂੰ ਸਾਫ਼ ਕਰਨ ਦੇ ਕੋਈ ਹੋਰ ਸਾਧਨ ਸੀਗੇ, ਠੀਕ ਹੈ, ਖੁੱਲ੍ਹਾ ਆ ਰਿਹਾ ਸੀ।
ਤੇ ਖੁੱਲਾ ਪੀ ਸਕਦੇ ਸੀ।
ਅੱਜ ਕੀ ਲੱਗਦਾ ਵੀ ਜਿਹੜੇ ਇਹਨਾਂ ਚੀਜ਼ਾਂ ਦੇ ਉੱਤੇ ਨਕੇਲ ਨਹੀਂ ਕੱਸੀ ਜਾ ਰਹੀ, ਤਾਂ ਉਹ ਕੰਪਨੀ ਨੂੰ ਤਾਂ ਸਿੱਧੇ ਤੌਰ ਦੇ ਉੱਤੇ ਜਿਹੜਾ ਇੰਟਰੋਡਿਊਸ ਐਡੇ ਵੱਡੇ ਲੈਵਲ ਦੇ ਉੱਤੇ ਕੀਤਾ ਜਾ ਰਿਹਾ, ਤੁਸੀਂ ਫਿਲਟਰ ਲਾਓ, ਜਿਹਦੇ ਲੱਖ ਲੱਖ ਲੱਖਾਂ ਰੁਪਏ ਦੇ ਫਿਲਟਰ ਅਸੀਂ ਘਰਾਂ 'ਚ ਲਾ ਰਹੇ ਆ। ਨਵੀਂ ਤੋਂ ਨਵੀਂ ਟੈਕਨੀਕ ਦਾ ਕੋਈ ਨਾ ਕੋਈ ਫਿਲਟਰ ਜਿਹੜਾ ਉਹ ਆ ਜਾਂਦਾ ਹੈਗਾ ਤੇ ਅਸੀਂ ਲਾਉਂਦੇ ਆ ਘਰਾਂ ਦੇ ਵਿੱਚ।
ਇਹ ਤਾਂ ਤੁਸੀਂ ਉਹੀ ਗੱਲ ਕੀਤੀ ਕਿ ਬਾਦਲ ਸਾਹਿਬ ਲਾਈਟ ਚਲੇਗੀ ਤੇ ਇੱਕ ਇਕੱਠ ਹੋ ਕੇ ਜ਼ਿੰਦਾਬਾਦ ਬਾਦਲ ਸਾਹਿਬ ਜ਼ਿੰਦਾ, ਕਹਿੰਦੇ ਇਹ ਕੌਣ ਹੈ? ਕਹਿੰਦੇ ਇਹ ਜਨਰੇਟਰ ਵਾਲੇ ਆ।
ਕੋਈ ਗੱਲ ਨਹੀਂ। ਬਸ ਇਹ ਇਹ ਕਨੈਕਟਡ ਹਿਊਮਨ ਨੇਚਰ ਹੈ, ਹਿਊਮਨ ਨੇਚਰ ਹੈ। ਇਹ ਤਾਂ ਕੋਈ ਅਸਰ ਨਹੀਂ ਹੋਣਾ। ਆ ਤਾਂ ਸੂਰ ਭਰਿਆ ਨਾ।
ਅਹ ਚਲੋ ਜੀ, ਤੁਸੀਂ ਸਾਨੂੰ ਖਿੱਚੋ, ਅਸੀਂ ਸਰਕਾਰਾਂ ਨੂੰ ਖਿੱਚਦੇ ਹਾਂ।